ਅੱਜ ਬੜੀ ਸੋਹਣੀ ਠੰਡੀ ਹਵਾ ਆਉਣ ਡਈ, ਮੈਂ ਕਿਹਾ ਚੱਲ ਅੱਜ ਇੱਥੇ ਬਹਿ ਜਾਂਦੀ। ਇੱਕ ਤੇ ਪੋਚੇ ਲਾ ਦਿੰਦੀ, ਨਾ ਤੇ ਅੰਦਰ ਹੀ ਵੜਨ ਦਿੰਦੀ, ਬੰਦਾ ਪੈਰ ਸਿਰ ਤੇ ਰੱਖ ਲਵੇ। ਗਾਲ੍ਹੀਂ ਪੈਂਦੀ ਰਹਿੰਦੀ, ਡਰਦੀ ਮੈਂ ਬੋਲਦੀ ਨਹੀਂ ਆ। ਆਖਾਂ ਕਿੱਥੇ ਜਾਣਾ ਬੁੱਢੇ ਵਾਰੇ। ਠੰਡਾ ਹੋਇਆ, ਕੁੜੀ ਚੰਗੀ ਹੋਵੇ ਤੇ ਆ ਹੀ ਜਾਵੇ। ਆਹ ਰੌਲਾ ਪਾਉਂਦੀ ਫਿਰਦੀ ਨਿਆਣਿਆਂ ਨੂੰ, ਸੋਮਵਾਰ ਦੀ ਵੀ ਛੁੱਟੀ ਆ। ਛੁੱਟੀ ਆ, ਆਊਗੀ ਜ਼ਰੂਰ ਕੁੜੀ ਮੇਰੀ, ਆਉਂਦੀ ਹੁੰਦੀ ਮਿਲਣ। ਉਹ ਹੀ ਇੱਕ ਮੇਰਾ ਕਰਦੀ ਆ, ਇਹ ਤੇ ਕੱਖ ਨਹੀਂ।
ਬਾਹਰ ਧੁੱਪ ਵੀ ਵਾਹਵਾ ਜੀ। ਲੈ ਵੇਖਾਂ, ਅੱਜ ਧਰਨਾ ਕੀ ਏ, ਹੈਂ? ਇੱਕ ਬੁੱਢੀ ਬੈਠੀ ਖਿੱਲਰਦੀ ਜਾਂਦੀ, ਨਾ ਕੋਲੋਂ ਕੁਝ ਕਰਨਾ, ਮੈਨੂੰ ਨਿਆਣਿਆਂ ਨੂੰ ਵੀ ਸਾਹ ਨਹੀਂ ਮਿਲਦਾ। ਨਾਲੇ ਤੇ ਮੈਨੂੰ ਛੁੱਟੀ ਆ, ਮੈਂ ਨਾਲੇ ਆਹਨੀ ਮਾਤਾ ਨਾਲ ਦਬਾ ਦਬ ਮਾੜਾ ਮੋਟਾ ਧਰ ਜਾਂਦੀ ਆ। ਆਹ ਵੇਖ ਲੈ, ਆਹ ਧਰਨੇ ਕਿੱਥੋਂ ਲੋਕਾਂ ਕੋਲੋਂ ਪੱਕੇ ਕੱਦੂ ਕਿਤੇ ਚੁੱਕ ਕੇ ਲਿਆਉਂਦੀ, ਨਾ ਲੰਘਣ ਨਾ ਕਰਨ, ਨਾ ਇਹ ਚੀਰੇ ਜਾਣ। ਹੈਂ, ਲੈ ਮੈਂ ਫੜਾਉਂਦੀ ਆ, ਇੱਕ ਬੈਠੀ ਰਹਿੰਦੀ ਵਿਹਲੀ ਚੜ੍ਹ ਕੇ ਮੰਜੇ ਤੇ। ਵੀ ਦੱਸ ਮੈਂ ਲਾਗੋਂ ਕੋਲੋਂ ਕੁਛ ਕਰਦਾ, ਕੀ ਹੀ ਕਰਨਾ ਹੁੰਦਾ ਵਾ। ਕਿਤੇ ਆਪੋਂ ਨਹੀਂ ਕਹਿ ਦਿੰਦੀ ਲਿਆ ਮੈਂ ਕੁਛ ਕਰਦਾ। ਲਿਆ ਮੈਂ ਦੇ ਕੇ ਆਵਾਂ ਇਹਦੀ ਗੱਲ। ਲੈ ਕੀ। ਇਹਨੂੰ ਬਸ ਮੰਜਾ ਤੋੜਨ ਤੋਂ ਇਲਾਵਾ ਕੋਈ ਕੰਮ ਨਹੀਂ। ਲੋਕਾਂ ਦੀਆਂ ਸੱਸਾਂ ਕਿਤੇ ਡੰਗਰਾਂ ਚੋਂ ਨਹੀਂ ਨਿਕਲਦੀਆਂ। ਇਹ ਰੱਬ ਰੱਬ ਤੇ ਪਹਿਲਾਂ ਨਹੀਂ। ਆ ਲੈ ਫੜ ਮਾਤਾ, ਪਹਿਲੀ ਗੱਲ ਵੀ ਏਦਾਂ ਨਾ ਚੁੱਕਿਆ ਕਰ ਕਿਸੇ ਦੇ ਘਰੋਂ। ਸਾਂ ਚੁੱਕ ਕੇ ਲਿਆਉਂਦੀ ਆ ਪੱਕੇ ਕੱਦੂ ਕਿਤੇ ਕਿਸੇ ਨਾ ਕੰਮ ਦੇ। ਇਹ ਸਾਂ ਹੀ ਚੁੱਕਣ ਵਾਲੀ ਗੱਲ ਆ ਸਿਰ ਤੇ। ਜੋ ਗੰਦ ਪਿੱਲ ਤੈਨੂੰ ਦਿੰਦੇ ਵੀ ਚੁੱਕ ਲਿਆਉਂਦੀ, ਕਿਸੇ ਦੇ ਘਰੇ ਵੀ ਰੱਖ ਆਇਆ ਕਰ।
ਪੁੱਤ, ਜਦੋਂ ਕੋਈ ਸਬਜ਼ੀ ਦਿੰਦਾ, ਮੈਂ ਆਖਦੀ ਨਹੀਂ ਚੱਲ ਦੇ ਦੋ, ਮੈਂ ਕਿਹਾ ਅਗਲੇ ਆਖਣਗੇ ਕਿੱਡਾ ਨਾ ਆਕੜ ਕਰਦੀ ਏ, ਨਾਲੇ
ਨਾ, ਤੁਸੀਂ ਤੇ ਆਖਣਾ ਹੀ ਆ ਤੇ ਵੀ ਕਿਤੇ ਮੁੱਲ ਨਾ ਲਿਆ ਕੇ ਦੇਣੀ ਪੈ ਜੇ। ਤੁਸੀਂ ਮੂਤ 'ਚ ਹੀ ਮੱਛੀਆਂ ਮਾਰਦੇ ਰਹੇ ਹੋ ਸਾਰੀ ਉਮਰ, ਏਦਾਂ ਹੀ ਤੁਹਾਡੀ ਲੰਘ ਚੱਲੀ।
ਮੁੱਲ ਪੁੱਤ, ਫਿਰ ਸਬਜ਼ੀਆਂ ਲੈ ਕੇ ਖਾਧੀਆਂ ਗੁਜ਼ਾਰਾ ਹੁੰਦਾ? ਤੂੰ ਆਪ ਸਿਆਣੀ ਧੀਏ, ਆਖਰਾਂ ਨੇ ਤੇ ਘਰ ਦੇ ਖਰਚੇ ਆ।
ਲੈ ਮਾਤਾ, ਹਿੱਕ ਤੇ ਲੈ ਕੇ ਮਰਨਾ ਵਾ, ਹੈਂ? ਸਾਰੀ ਉਮਰ ਤੇਰੀ ਐਂ ਹੀ ਕਰਦੇ ਲੰਘ ਗਈ, ਮੇਰੇ ਤੋਂ ਤੇ ਨਹੀਂ ਐਵੇਂ ਲੰਘਦੀ।
ਤੇ ਮਾਤਾ ਨੇ ਕਿਹੜਾ ਹਿੱਕ ਤੇ ਲੈ ਕੇ ਮਰ ਜਾਣਾ ਵਾ? ਸਾਰਾ ਕੁਝ ਤੁਹਾਡੇ ਜੋਗਾ ਹੀ ਆ, ਤੁਹਾਡੇ ਜੋਗਾ ਹੀ ਹਿੱਕ ਤੇ ਧਰ ਕੇ ਲੈ ਜਾਣਾ, ਸਭ ਕੁਝ ਤੁਹਾਡੇ ਜੋਗਾ ਹੀ ਆ। ਐਵੇਂ ਕਿਉਂ ਮੈਨੂੰ ਚੁੱਕਦੀ ਰਹਿੰਦੀ, ਏਦਾਂ ਕਾਹਤੋਂ ਮੈਨੂੰ ਚੁੱਕ ਚੁੱਕ ਮਾਰਦੀ ਰਹਿੰਦੀ?
ਮਾਤਾ, ਕੀ ਤੈਨੂੰ ਮੈਂ ਦੋ ਗੱਲਾਂ ਕਰਦੀ ਆਂ, ਕੀ ਤੈਨੂੰ ਮੈਂ ਚੁੱਕ ਚੁੱਕ
ਕਿਉਂ ਗੱਲਾਂ ਕਰਦੀ ਆਂ? ਜਦੋਂ ਤੈਨੂੰ ਮੈਂ ਮਾੜੀ ਨਹੀਂ ਆਂਹਦੀ, ਚੰਗੀ ਨਹੀਂ ਆਂਹਦੀ, ਜਿਹੜਾ ਤੂੰ ਕੰਮ ਮੇਰੇ ਅੱਗੇ ਕਰਦੀ, ਮੈਂ ਉਹੀ ਚੁੱਪ ਕਰਕੇ ਕਰ ਦਿੰਦੀ।
ਮਾਤਾ,
ਕਦੀ ਮਾੜਾ ਧੀਏ ਤੈਨੂੰ ਮੈਂ ਕਿਹਾ ਵਾ?
ਮਾਤਾ, ਜਦੋਂ ਤੂੰ ਆਪ ਵਾਲੀ ਕਿੰਨੀਆਂ ਕਿੰਨੀਆਂ ਮੈਨੂੰ ਗੱਲਾਂ ਕਰ ਜਾਂਦੀ ਨਿੱਕੀ ਜਿਹੀ ਗਲਤੀ ਤੋਂ, ਜੇ ਤੈਨੂੰ ਮੈਂ ਇੰਨਾ ਕੁ ਕਹਿ ਤਾ ਵਾ ਤਾਂ ਤੈਨੂੰ ਮਿਰਚਾਂ ਲੱਗ ਉੱਠੀਆਂ ਵਾ।
ਹਾਏ ਹਾਏ, ਨੀ ਮੈਂ ਗੱਲਾਂ ਕਰਦੀ? ਮੈਂ ਤਾਂ ਤੈਨੂੰ ਕਦੀ ਕੋਈ ਗੱਲ ਕੀਤੀ ਨਹੀਂ। ਚੌਂਕੇ 'ਚ ਧਰੇ ਤੂੰ, ਡੋਲ੍ਹੇ ਤੂੰ, ਵਿਗਾੜੇ ਤੂੰ, ਸੰਵਾਰੇ ਤੂੰ, ਮੈਂ ਤਾਂ ਤੈਨੂੰ ਕਦੀ ਖਹਿੜਾ ਹੀ ਛੱਡਿਆ ਵੀ ਚਲੋ ਘਰ ਇਹਨਾਂ ਦਾ, ਆਪੇ ਜਿੱਦਾਂ ਮਰਜ਼ੀ ਇਹ ਕਰਦੇ ਫਿਰਨ।
ਚੱਲ ਠੀਕ ਆ ਮਾਤਾ, ਬਹੁਤੀਆਂ ਗੱਲਾਂ ਨਾ ਕਰ ਮੈਨੂੰ। ਜੇ ਤੇ ਖਾਣ ਦਾ ਇਰਾਦਾ ਨਹੀਂ ਤੇ ਆਪੇ ਰਿੰਨ੍ਹਦੀ ਰਵੀਂ, ਮੈਨੂੰ ਦੋ ਛੁੱਟੀਆਂ, ਮੇਰਾ ਜਾਣ ਦਾ ਇਰਾਦਾ, ਮੈਂ ਕਿਹਾ ਚੱਲ ਰਿੰਨ੍ਹ ਕੇ ਤੇ ਰੱਖ ਜਾਂਦੀ, ਸਿਆਪਾ ਕਰ ਜਾਂਦੀ ਆ, ਫਿਰ ਰਿੰਨ੍ਹਦੀ ਰਵੀਂ, ਕੁਛ ਨਹੀਂ ਹੋਇਆ ਕਿਤੇ।
ਕਿੱਥੇ ਜਾਣਾ ਵਾ ਤੂੰ?
ਕਿੱਥੇ ਜਾਣਾ? ਆਪਣੇ ਪੇਕੇ ਜਾਣਾ, ਹੋਰ ਮੈਂ ਕਿੱਥੇ ਤੇਰੇ ਆਹ 'ਚ ਪੈਣ ਲੱਗੀ? ਜਾਣਾ ਢੱਠੇ ਖੂਹ 'ਚ। ਪੇਕਿਆਂ ਨੂੰ ਚੱਲੀ, ਦੋ ਛੁੱਟੀਆਂ ਆ ਗਈਆਂ, ਚਾਰ ਦਿਨ ਸਾਹ ਲੈ ਆਵਾਂ।
ਨਾ ਪੁੱਤ, ਪੇਕੇ ਦੱਸ ਮੇਰੇ ਕੋਲ ਕੰਮ ਹੁੰਦਾ? ਹੁਣ ਇੱਕ ਅੱਧੀ ਛੁੱਟੀ ਆਈ ਤੇ ਤੂੰ ਪੇਕੇ ਚੱਲ ਜਾਣਾ? ਨਹੀਂ ਏਦਾਂ ਕਰੀਦਾ, ਨਾਲੇ ਭੈਣ ਆਉਣ ਡਈ ਆ।
ਕਿਹੜੀ ਭੈਣ ਆਉਣ ਡਈ ਆ?
ਪ੍ਰੀਤ।
ਹਾਏ, ਇਹਦਾ ਵੀ ਬਹਿ ਜੇ ਬੇੜਾ। ਇੱਕ ਤੇ ਪ੍ਰੀਤ ਨੇ ਖਾ ਲਈ ਜਾਨ, ਹਜੇ ਤੇ ਮਾਤਾ ਕੱਲ ਪਰਸੋਂ ਗਈ ਇੱਥੋਂ।
ਮੈਨੂੰ ਜੋ ਮਰਜ਼ੀ ਕਹਿ ਲੈ, ਮੇਰੀ ਧੀ ਨੂੰ ਨਾ ਕਿਹਾ ਕਰ। ਕੀ ਵਿਚਾਰੀ ਉਹਨੇ ਆਉਣਾ, ਆ ਜਾਂਦੀ, ਤੇ ਤੂੰ ਐਵੇਂ ਉਹਨੂੰ ਟੁੱਟ ਟੁੱਟ ਨਾ ਪਿਆ ਕਰ, ਉਹ ਆਈ ਤੋਂ ਵੀ ਨਾ
ਨਹੀਂ, ਹਜੇ ਮਾਤਾ ਪਿਛਲੇ ਹਫ਼ਤੇ ਆਈ ਸੰਡੇ ਨੂੰ।
ਕਾਹਤੋਂ ਟੁੱਟ ਟੁੱਟ ਪੈਂਦੀ ਰਹਿੰਦੀ ਵਿਚਾਰੀ? ਉਹਨੂੰ ਨਾ ਏਦਾਂ ਕਰਿਆ ਕਰ, ਵਿਚਾਰੀ ਉਹ ਵੀ ਦੋ ਦਿਨ ਰਹਿਣ ਆਉਂਦੀ ਆ।
ਨਹੀਂ ਮਾਤਾ, ਰਹਿਣ ਤੇ ਉਹਦੀ ਗੱਲ ਠੀਕ ਆ, ਹਜੇ ਪਿਛਲੇ ਹਫ਼ਤੇ ਆਈ, 8 ਦਿਨ ਨਹੀਂ ਪਏ। ਐਡੀ ਕੀ ਉਹਦੀ ਵੇਲਣੀ 'ਚ ਬਾਂਹ ਆਈ ਰਹਿੰਦੀ ਵੀ ਜਿਹੜਾ ਉਹਨੇ ਆਉਣਾ ਹੀ ਆਉਣਾ। ਹੁਣ ਮੈਂ ਕਦੋਂ ਦੀ ਗਈ, 2 ਮਹੀਨੇ ਹੋ ਗਏ, ਤੇ ਜੇ ਮੈਂ ਜਾ ਮਾਰਾਂ ਤੇ ਕੀ ਹੋਣ ਲੱਗਾ ਵਾ? ਹੈਂ? ਤੇ ਖਾ ਲਿਓ ਹਾਂ ਕਿ ਘੋੜੇ ਵਰਗੀ, ਤੂੰ ਘੋੜੇ ਵਰਗੀ, ਉਹਨੀ ਖਾ ਨਾਲ ਪਕਾ ਕੇ ਰਲ ਮਿਲ ਕੇ ਖਾ ਲਿਓ। ਤੇਰਾ ਚਿੱਤ ਕਰਦਾ ਨਾ ਵੀ ਤੇਰੀ ਧੀ ਆ ਜਾਵੇ, ਏਦਾਂ ਹੀ ਮੇਰੀ ਮਾਤਾ ਵਾ, ਉੱਥੇ ਉਡੀਕਣ ਡਈ ਬੈਠੀ, 2 ਮਹੀਨੇ ਹੋ ਗਏ। ਤੇਰਾ ਜੀ ਕਰਦਾ ਵੀ ਤੀਜੇ ਕੁ ਦਿਨ ਆ ਕੇ ਮੇਰੀ ਧੀ ਮੈਨੂੰ ਮਿਲ ਜੇ, ਤੇ ਰਹਿ ਗਿਆ ਨਾ ਉਹੀ ਫਰਕ, ਮੈਂ ਨੂੰਹ ਦੀ ਨੂੰਹ ਰਹਿ ਗਈ, ਉਹ ਧੀ ਦੀ ਧੀ ਰਹਿ ਗਈ।
ਧੀਏ, ਤੈਨੂੰ ਮੈਂ ਕਦੋਂ ਨੂੰਹ ਸਮਝਿਆ? ਤੈਨੂੰ ਮੈਂ ਧੀ ਸਮਝਿਆ, ਤਾਂਹੀਓ ਤੇ ਘਰ ਬਾਰ ਸਾਰਾ ਤੇਰੇ ਤੇ ਸੁੱਟਿਆ, ਸਾਂਭਣ ਡਈ, ਫੇਰ ਕਿੱਡੀ ਕੁ ਗੱਲ ਆ?
ਸਾਂਭਣ ਡਈ, ਕੰਮ ਵਾਲੀ ਬਣਾ ਕੇ ਰੱਖਿਆ ਈ, ਸਾਂਭਣ ਕਾਹਦਾ ਡਈ ਆ ਮੈਂ? ਕੰਮ ਵਾਲੀ ਆ, ਕੰਮ ਕਰਨ ਡਈ, ਇਸ ਕਰਕੇ ਤੂੰ ਚੁੱਪ ਵਾ ਵੀ ਚੱਲ ਕੰਮ ਕਰਨ ਡਈ। ਹਜੇ ਤੂੰ ਨਾਲ ਹੰਡਣ ਵਰਤਣ ਵਾਲੀ, ਜੇ ਨਾਲ ਕਿਤੇ ਕੰਮ ਸਾਰਾ ਕਰ ਵੀ ਦਿਆ ਕਰੇਂਗੀ ਤੇ ਕੀ ਹੋਣ ਲੱਗਾ? ਇੰਨਾ ਦਿਨ ਤੇ ਨਾ ਹੋਵੇ, ਮੈਨੂੰ ਦੁਪਹਿਰ ਚੜ੍ਹ ਜਾਂਦੀ ਸਾਰੀ।
ਫੇਰ ਕਿੱਡੀ ਕੁ ਗੱਲ ਆ, ਮੇਰੇ ਕੋਲ ਨਹੀਂ ਕੰਮ ਹੁੰਦਾ? ਕੰਮ ਕਰ ਕਰ ਹੀ ਐਡੇ ਕੀਤੇ, ਗਾਂਹ ਤੈਨੂੰ ਲਿਆਂਦਾ, ਵਿਆਹੇ ਕੀਤੇ, ਕੰਮ ਕਰਦੀ ਰਹੀ।
ਤੇਰੇ ਗਾੜੀ ਜੋੜੇ ਹੱਥ, ਤੇਰਾ ਲੈਕਚਰ ਤੇ ਸੁਣ ਸੁਣ ਮੈਂ ਸਾਰੀ ਉਮਰ ਹੀ ਅੱਕ ਗਈ ਆ। ਠੀਕ ਵਾ ਨਾ? ਕੰਮ ਜਿਹੜੇ ਤੂੰ ਗੁਆਂਢੀਆਂ ਘਰੇ ਚੁਗਲੀਆਂ ਕਰਨ ਲੱਗੀ, ਤੂੰ ਐਡੀ ਹੋ ਜਾਂਦੀ ਐ ਤੇ ਉਹਨਾਂ ਤੂੰ ਕੰਮ ਕਰਨ ਲੱਗੀ, ਤੂੰ ਐ ਹੋ ਜਾਂਦੀ ਐ ਵੀ ਮੈਂ ਹੋ ਗਈ।
ਰੱਬਾ ਮੇਰਿਆ, ਕਿੱਥੇ ਏਡੀ ਕਪੱਤੀ ਜਿਹੀ ਕਿਤੇ ਟੱਕਰ ਗਈ ਮੈਨੂੰ। ਬਹਿ ਜੇ ਬੇੜਾ ਵਿਚੋਲਣ ਦਾ। ਆਂਹਦੀ ਸੀ ਕੁੜੀ ਬੜੀ ਚੰਗੀ, ਕੁੜੀ ਬੜੀ ਚੰਗੀ, ਕੰਜਰੀ ਨੂੰ ਰੋਈ ਹਾਂ। ਨੀ ਕੰਜਰਗੇ, ਮੈਂ ਤੇ ਮੇਰੇ ਕੋਲ ਚੱਜ ਦੀ ਕੁੜੀ ਦੀ ਦੱਸ ਪਾਵੀਂ, ਜਿਹੜਾ ਮੇਰਾ ਘਰ ਲੈ ਕੇ ਤੁਰ ਪਵੇ ਤੇ ਨਾ ਮੈਨੂੰ ਬਹੁਤੀਆਂ ਗੱਲਾਂ ਕਰਿਆ ਕਰੇ। ਪਰ ਮੇਰੀ ਤੇ ਇਸ ਨੇ, ਕੁੜੀ ਨੇ ਤੇ ਮੇਰੀ ਜ਼ਿੰਦਗੀ ਨਰਕ ਬਣਾਤੀ। ਹਜੇ ਇੱਕ ਮੇਰਾ ਪੁੱਤ ਵਿਆਹੁਣ ਵਾਲਾ, ਹਜੇ ਤੇ ਉਹਨੂੰ ਕੁੜੀ ਨੂੰ ਨਹੀਂ ਚੰਗਿਆ ਚਾਹੁੰਦੀ, ਕੱਲ੍ਹ ਨੂੰ ਉਹਨੂੰ ਵੀ ਮੈਂ ਵਿਆਹੁਣਾ ਕਰਨਾ। ਇਹਨੇ ਤੇ ਮੈਨੂੰ ਬੜਾ ਦੁਖੀ ਕਰ ਦਿੱਤਾ। ਹੁਣ ਪੇਕਿਆਂ ਦੀ ਲੋ ਲੱਗ ਗਈ ਵੀ ਮੈਂ ਪੇਕਿਆਂ ਨੂੰ ਜਾਣਾ। ਉਹ ਵੱਡੇ ਆਲੂ ਵਾਲੇ ਸਰਦਾਰ ਇੱਧਰ ਨਹੀਂ ਆ ਕੇ ਮਿਲ ਸਕਦੇ ਇਹਨੂੰ ਆਣ ਕੇ, ਇਹਨੇ ਜਾਣਾ ਉੱਥੇ, ਮੇਰੀ ਕੁੜੀ ਦੀਆਂ ਰੀਸਾਂ ਕਰਦੀ। ਹੁਣ ਤੇਰੇ ਕੱਦੂ ਦੁਪਹਿਰੇ ਮੱਥੇ ਮਾਰੇ, ਰਿੰਨ੍ਹ ਕੇ ਕੱਚੇ ਪੱਕੇ ਤੇ ਸੁੱਟ ਦੂੰਗੀ।
ਛੇਤੀ ਤੋਰ, ਅੱਜ ਧੁੱਪ ਹੀ ਬੜੀ ਚੜ੍ਹ ਗਈ। ਲੈ, ਮੰਮੀ ਇੱਥੇ ਬੈਠੀ ਧੁੱਪੇ ਹੀ ਦੱਸ।
ਸਤਿ ਸ਼੍ਰੀ ਅਕਾਲ ਮੰਮੀ ਜੀ।
ਸਤਿ ਸ੍ਰੀ ਅਕਾਲ, ਆ ਗਏ ਜੇ?
ਹਾਂ।
ਜਾਪ, ਉਰੇ ਆ ਪੁੱਤ। ਸਤਿ ਸ੍ਰੀ ਅਕਾਲ।
ਤੇ ਤੁਸੀਂ ਧੁੱਪੇ ਬੈਠੇ, ਅੰਦਰ ਪਿਆ ਕਰੋ, ਅੰਦਰ ਠੰਡੇ ਥਾਂ ਤੇ।
ਕੀ ਪੁੱਤ ਧੁੱਪੇ, ਬਹਿ ਜਾ ਪੁੱਤ, ਬਹਿ ਜਾ, ਇੱਥੇ ਆ ਜਾ, ਬਹਿ ਜਾ। ਧੁੱਪੇ ਕੀ ਬਹਿਣਾ ਈ, ਇੱਥੇ ਵਾਹਵਾ ਠੰਡਾ ਸੀ, ਮੈਂ ਕਿਹਾ ਇੱਥੇ ਬਹਿ ਜਾ।
ਵਾਹਵਾ ਠੰਡਾ ਕਿੱਥੇ, ਗੁੜ ਗੁੜ ਗਰਮੀ ਲੱਗੀ ਏ ਇੱਥੇ।
ਨਹੀਂ, ਉਹਨੇ ਪੋਚੇ ਲਾਏ ਆ, ਰੌਲਾ ਪਾਉਂਦੀ, ਫਿਰ ਪੋਚੇ ਲਾਏ ਹੁੰਦੇ ਆ।
ਤੇ ਪੋਚੇ ਲਾਏ ਤੇ ਅੰਦਰ ਹੀ ਨਹੀਂ ਜਾਈਦਾ ਦੱਸ, ਅਸੀਂ ਨਹੀਂ ਪੋਚੇ ਲਾਉਂਦੀਆਂ ਆਪਣੇ ਘਰੇ?
ਆਂਦੀ ਵੀ ਪੈ ਜੇ ਗਿੱਲਾ ਵਾ, ਜਿੰਨਾ ਚਿਰ ਸੁੱਕਦਾ ਨਹੀਂ ਰਮਾਨ ਨਾਲ, ਆਂਦੀ ਇੱਥੇ ਬਹਿ ਜਾ, ਫਿਰ ਮੈਂ ਇੱਥੇ ਬਹਿ ਗਈ। ਆਵੇ ਸਬਜ਼ੀ ਦੇ ਗਈ, ਉਹ ਚੀਰ ਦੇ ਇਹ।
ਵੀਰ ਕਿੱਦਾਂ? ਕਿੱਥੇ ਗਏ?
ਵੀਰ ਇੱਥੇ ਹੋਣੇ ਕਿਤੇ ਬਾਹਰ, ਮੈਨੂੰ ਤੇ ਪਤਾ ਪੁਤਾ ਨਹੀਂ।
ਭਾਬੀ ਕਿੱਥੇ?
ਅੰਦਰ ਵੜੀ ਹੋਣੀ, ਉਹਨੇ ਕਿੱਥੇ ਜਾਣਾ।
ਤੇ ਸਬਜ਼ੀ ਤੁਸੀਂ ਚੀਰਨ ਡਏ ਜੇ?
ਉਹੀ ਤੇ ਪੁੱਤ ਕਪੱਤ ਖਾਨੇ, ਤੈਨੂੰ ਕੀ ਦੱਸਾਂ, ਤੂੰ ਆਉਣਾ ਤੇ ਆਉਣਾ, ਫਿਰ ਆਪਣੇ ਰੋਣੇ ਲੈ ਕੇ ਬਹਿ ਜਾਂਦੀ। ਸਬਜ਼ੀ ਚੀਰ ਦੇ, ਰਿੰਨ ਮਰ ਜਾਵਾਂ ਤੁਹਾਡੇ ਜੋਗੀ ਤੇ ਮੈਂ ਪੇਕੇ ਚੱਲੀ।
ਲੈ ਤੇ ਮੈਨੂੰ ਵੀ ਪਾਣੀ ਪੂਣੀ ਪਿਆ ਦਿਓ ਕੋਈ, ਕਿ ਆਪਣੇ ਦੁੱਖੜੇ ਦੱਖੜੇ ਸੁਣਾਉਂਦੀਆਂ ਰਹੋਗੀਆਂ?
ਚਲ ਆ ਮੇਰੀ ਧੀ, ਤੈਨੂੰ ਅੰਦਰ ਪਾਣੀ।
ਚੱਲ ਆ ਜਾ, ਜਾ ਅੰਦਰ ਬਹੀਏ, ਇੱਥੇ ਤੇ ਗੋਡੇ ਗੋਡੇ ਗਰਮੀ, ਪਤਾ ਨਹੀਂ ਕਿੱਦਾਂ ਬੈਠੇ ਰਹਿੰਦੇ ਇੱਥੇ।
ਚਲੋ ਆ ਜਾਓ।
ਗੋਡੇ ਗੋਡੇ ਸੇਕ ਵੱਜਣ ਡਿਆ ਇੱਥੇ। ਆ ਜਾਓ।
ਆ ਫੋਨ ਜਿਹਾ ਪਤਾ ਨਹੀਂ ਕਿਹਦਾ ਆਉਣ ਡਿਆ ਸੀ, ਉਹਦਾ ਉਹਨੂੰ ਫੜਾ ਦੀ।
ਚੱਲ ਆ ਜਾਓ, ਅੰਦਰ ਬਹਿਨੇ, ਇੱਥੇ ਤੇ ਬਹੁਤ ਗਰਮੀ ਹੈ।
ਚਲੋ ਚਲੋ, ਏਦਾਂ ਹੀ ਮੈਂ ਤੇ ਬੈਠੀ ਰਹਿਨੀ ਆ, ਕੀ ਕਰੇ ਬੰਦਾ ਅੱਗੋਂ।
ਚੱਲ ਆ ਜਾਓ ਮੰਮੀ ਜੀ, ਅੰਦਰ ਬਹੀਏ, ਇੱਥੇ ਤੇ ਬਹੁਤ ਸੇਕ ਆ ਬਾਹਰ।
ਮੈਂ ਤੇ ਪੁੱਤ ਏਦਾਂ ਹੀ ਬੈਠੀ ਰਹਿਨੀ, ਤੈਨੂੰ ਪਤਾ ਤਾਂ ਹੈਗਾ। ਆ ਜਾ, ਇੱਥੇ ਬਹਿ ਜਾ।
ਆ ਕਿਹਨੇ ਰੋਟੀ ਖਾਧੀ? ਭਾਂਡੇ ਉੱਥੇ ਪਏ, ਚੁੱਕੇ ਚੱਕੇ ਨਹੀਂ ਬਾਅਦ ਚ।
ਏਦਾਂ ਹੀ ਕਰਦੀ ਆ, ਸ਼ਰੀਕਾ ਕਰਦੀ ਮੇਰੇ ਨਾਲ ਵੀ ਇਹ ਕਰੇ ਕੰਮ। ਮੇਰੇ ਕੋਲ
ਕੰਮ ਦੱਸ, ਮੇਰੀ ਉਮਰ ਕੰਮ ਕਰਨ ਦੀ।
ਤੇ ਕੌਣ ਸਮਝਾਵੇ ਵੀ?
ਤੈਨੂੰ ਕਿਹੜੇ ਕੰਮ ਨੂੰ ਲਿਆਂਦਾ?
ਮੇਰੇ ਨਾਲ ਹੰਡਣ ਵਾਲੀ ਏ ਤੂੰ, ਫਲਾਣ ਢੀਂਗ ਏ, ਬੜਾ ਹੀ ਕੁਛ ਭੈਣੇ ਕਿਹਾ। ਸਾਰੀਆਂ ਚੁੱਪ ਕਰਕੇ ਸੁਣ ਲਈਦੀਆਂ, ਕੀ ਕਰੇ ਬੰਦਾ।
ਕਿੱਥੇ? ਮਾਰੋ ਆਵਾਜ਼, ਪਾਣੀ ਪੂਣੀ ਲਿਆਵੇ।
ਪੰਮੋ, ਪੁੱਤ ਪਾਣੀ ਲਿਆ, ਭੈਣ ਆਈ ਆ। ਪੰਮੋ, ਲਿਆ, ਭੈਣ ਆਈ ਆ। ਪੰਮੋ।
ਮੈਨੂੰ ਤਾਂ ਪਤਾ ਨਹੀਂ ਬੁੱਢੜੀ ਨੂੰ ਕੀ ਹੁੰਦਾ ਰਹਿੰਦਾ ਏ।
ਪਾਣੀ ਲਿਆ
ਪਤਾ ਨਹੀਂ ਕਾਹਦੀਆਂ ਬਾਂਗਾਂ ਮਾਰੀ ਜਾਂਦੀ, ਕਿਤੇ ਸਾਹ ਲੈਣ ਵੀ ਨਹੀਂ ਘੜੀ ਪਲ ਦਿੰਦੀ ਵੀ ਬੰਦਾ ਸਾਹ ਹੀ ਲੈ ਲੈਂਦੇ। ਹੈਂ, ਜੇ ਕਿਤੇ ਜਾਣ ਦਾ ਨਾਂ ਲੈ ਲਿਆ ਪਿਓ ਦਾ ਕਿਤੇ, ਕੋਈ ਨਹੀਂ ਆ ਗਈ ਭਲਾ ਕਰਨਾ। ਵੇਖਿਆ, ਉਹ ਆਈ ਬੈਠੀ ਆ, ਜਿਹੜਾ ਟਾਈਮ ਨਹੀਂ ਕਿਤੇ ਆਣ ਕੇ ਕਿਤੇ ਸਾਹ ਨਹੀਂ। ਮੈਂ ਹਾਂ ਕਿਤੇ ਮੈਂ 2 ਘੰਟੇ ਸਾਹ ਲੈਣੇ ਤੇ ਹੁਣ ਇਹਦੀ ਹਾਗਤ ਭਾਗਤ ਕਰਨ ਲੱਗ ਪਾ। ਮੇਰੇ ਤੇ ਕਿਤੇ ਕਰਮਾਂ 'ਚ ਪੈਣਾ ਹੀ ਨਹੀਂ ਲਿਖਿਆ। ਮੈਂ ਪਤਾ ਨਹੀਂ ਕੀ ਪਿਛਲੇ ਜਨਮ ਮਾੜੇ ਕਰਮ ਕਰ ਲਏ ਸੀ ਜੋ ਇਹਨਾਂ ਦੇ ਘਰ ਆਉਣਾ ਸੀ। ਲਿਆ ਹੁਣ ਇਹਨੂੰ ਚਾਹ ਪਾਣੀ ਦੇਵਾਂ, ਇੰਨਾ ਨਹੀਂ ਵੀ ਚੱਲ ਉਹਨੂੰ ਘੜੀ ਪੈ ਲੈਣ ਦੇ। ਲੈ ਤੈਨੂੰ ਮੈਂ ਪਾਣੀ ਪੂਣੀ ਚਾਹ ਬਣਾ ਕੇ ਫੜਾ ਵੀ ਦਿੰਦੀ ਤੇ ਕਿਹੜੀ ਲਿੱਸੀ ਹੋਣ ਲੱਗੀ ਸੀ। ਹੁਣ ਲਿਆ ਇਹਨੂੰ ਫੜਾਵਾਂ, ਇਹ ਤੋਂ ਤਾਂ ਤੁਰਿਆ ਨਹੀਂ ਜਾਂਦਾ।
ਲਿਆ ਪੰਮੋ ਪਾਣੀ ਭੈਣ ਲਈ।
ਨਿਆਣੇ ਕਿੱਥੇ ਗਏ ਮੰਮੀ?
ਨਿਆਣੇ ਕਿੱਥੇ ਜਾਣੇ, ਇੱਥੇ ਖੇਡਦੇ ਫਿਰਦੇ ਹੋਣੇ, ਕਿਤੇ ਸੌਂ ਗਏ ਹੋਣੇ ਘੜੀ। ਹਾਂ, ਪੜ੍ਹਨ ਡਈ। ਪਾਣੀ ਬੜਾ ਫੋਲਦਾ ਮਿਲਦਾ ਤੇ ਪੜ੍ਹਨ ਡਈ।
ਭਾਬੀ ਵੀ ਕਿੰਨਾ ਚਿਰ ਹੀ ਲਾਤਾ ਪਾਣੀ।
ਮਿਰਚੀ ਵੀ ਸੌਦੇ ਆ, ਕੀ ਕਿਸੇ ਨੂੰ ਕਹਿਣਾ ਤੇ ਕੀ ਨਹੀਂ ਕਹਿਣਾ। ਸਾਰਿਆਂ ਨੂੰ ਤੈਨੂੰ ਗੱਲ ਦੱਸੀ ਆ ਵੀ ਏਦਾਂ ਕਰਦੀ।
ਤੇ ਏਦਾਂ ਕੋਈ ਪ੍ਰਾਹੁਣਾ ਆ ਜਾਏ ਤੇ ਬੈਠਾ ਰਹਿੰਦਾ ਨਾ ਘੰਟਾ ਘੰਟਾ, ਫਿਰ ਤੇਰੇ ਅੰਦਰੋਂ ਨੀ ਨਿਕਲਦੀ ਹੋਣੀ।
ਕਿਉਂ ਵੇਖ
ਗੱਲਾਂ ਵੀ ਕਿੰਨੀਆਂ ਆਈ ਮਗਰੋਂ ਤੇ ਗੱਲਾਂ ਕਰਨੀਆਂ।
ਕਿਹੜੇ ਵੇਲੇ?
ਸਤਿ ਸ਼੍ਰੀ ਅਕਾਲ।
ਕਿਹੜੇ
ਭਾਬੀ, ਪਤਾ ਨਹੀਂ ਪ੍ਰਾਹੁਣੇ ਆਏ ਆ, ਬਾਹਰ ਨਿਕਲ ਜਾਇਆ ਕਰੋ।
ਪ੍ਰੀਤ, ਕੀ ਕਰਾਂ ਹੁਣ, ਇਹ ਵੀ ਘੜੀ ਕੋਈ ਲੰਮੇ ਪਈ ਅੰਦਰ ਕਰਾ ਕੇ ਕੱਦੂ ਸਵਾ ਸਾਰੀ ਦੁਪਹਿਰ ਕੱਲੀ, ਤੈਨੂੰ ਪਤਾ ਕੰਮ
ਭਾਬੀ, ਮੈਂ ਤੇ ਦੱਸ ਰੋਜ਼ ਤੁਰੀ ਆਂ, ਕਿੰਨੇ ਚਿਰ ਬਾਅਦ ਤੇ ਅੱਜ ਆਈ ਆਂ।
ਕਿੱਥੇ ਪ੍ਰੀਤ, ਕਿੰਨੇ ਚਿਰ ਬਾਅਦ ਵਾ? ਆਹ ਹਫ਼ਤਾ ਨਹੀਂ ਤੈਨੂੰ ਹੋਇਆ, ਪਿਛਲੇ ਸੰਡੇ ਨੂੰ ਆਈ ਆਂ।
ਤੇ ਭਾਬੀ ਛੁੱਟੀਆਂ ਹੋਣਗੀਆਂ ਤੇ ਫੇਰ ਹੀ ਆਉਂਗੀ, ਬਿਨਾਂ ਛੁੱਟੀਆਂ ਦੇ ਮੈਂ ਕਿੱਦਾਂ ਆ ਜਾਇਆ ਕਰਾਂ?
ਤੂੰ ਦੇਖੋ ਜਾ
ਤਾਂ ਛੁੱਟੀਆਂ ਕੁੜੀ ਨੂੰ ਤਾਂ ਤੈਨੂੰ ਪਤਾ ਛੁੱਟੀਆਂ ਦਾ ਲਾਹਾ ਲੈਣਾ ਪੈਂਦਾ।
ਮੈਨੂੰ ਵੀ ਪ੍ਰੀਤ ਛੁੱਟੀਆਂ, ਮੇਰਾ ਵੀ ਜੀ ਕਰਦਾ ਵੀ ਮੈਂ ਵੀ ਕਿਤੇ ਗੇੜਾ ਮਾਰ ਕੇ ਮੈਂ ਲੜਦੀ ਤੇ ਮਾਤਾ ਤੇ ਉਹਨੇ ਸਤਿ ਸ੍ਰੀ ਅਕਾਲ ਕੀਤੀ ਕਿ ਮੈਂ ਕਰਦੀ ਤੇ ਫਿਰ ਕਿਹੜੀ ਗੱਲ ਹੈ?
ਚੱਲ ਕੁੜੀ ਨਾਲ ਲੜਾਈ ਨਾਲ ਲੜਦਾ ਸਾਹ
ਲੈ ਭਾਬੀ, ਭਾਂਡੇ ਭੁੰਡੇ ਚੁੱਕ ਲਿਆ ਕਰੋ, ਕਿ ਓਦਾਂ ਪਏ ਰਹਿੰਦੇ ਮੰਜੀਆਂ ਤੇ ਝੂਠੇ ਹੀ।
ਵੇਖ, ਜ਼ਰੂਰੀ ਮੈਂ ਟਿਕ ਨਹੀਂ ਉੱਥੇ ਲਗਾਈ ਵੀ ਨਹੀਂ ਚੁੱਕਣੇ ਜ਼ਰੂਰੀ। ਮੰਮੀ ਵੀ ਚੰਗੇ ਬੜੇ ਚੁੱਕ ਕੇ ਤੇ ਰੱਖ ਸਕਦੇ ਹੀ ਆ ਨਾ, ਇੰਨਾ ਵੀ ਤੇ ਕੰਮ ਬੰਦੇ ਦਾ ਕਰਨਾ, ਤੇਰੀ ਸੱਸ ਆ, ਤੂੰ ਕਿੱਦਾਂ ਨਹੀਂ ਆ ਕੇ ਸਾਰਾ ਕੰਮ ਕਰਦੀ।
ਮੰਮੀ ਤੇ
ਤੇ ਫਿਰ ਮੈਨੂੰ ਵੀ ਤੇ ਰੀਝ ਵਾ ਨਾ, ਮੇਰੇ ਸਭ ਤੇ ਲੱਗ ਕਰਦੀ।
ਲੈ ਚੱਲ ਭਾਂਡੇ ਚੁੱਕ ਲਓ ਹੁਣ।
ਮੈਂ ਸਾਰੀ ਦਿਹਾੜੀ ਤੁਸੀਂ ਵੀ ਉਹੀ ਗੱਲ ਲੜਨੀ ਆ ਜਾਂਦੀ। ਇਹ ਹਫ਼ਤੇ ਬਾਅਦ ਇੱਕ ਵਿਆਹ ਵਾ ਨੇੜੇ ਵੀ ਲੈ ਤੁਰੀ ਰਿਹਾ ਕਰ।
ਲੈ ਦੱਸ, ਮੈਂ ਹੁਣ ਇੱਥੇ ਆਉਣਾ, ਹੋਰ ਕਿੱਥੇ ਜਾਵਾਂ ਮੈਂ?
ਸਾਰਿਆਂ ਦਾ ਏਦਾਂ ਹੀ ਚਿੱਤ ਕਰਦਾ ਪ੍ਰੀਤ, ਜੇ ਤੂੰ ਅੱਜ ਨਾ ਵੀ ਆਉਂਦੀ ਕਿੱਡੀ
ਮੈਂ ਤੈਨੂੰ ਥੋੜਾ ਡੱਕਿਆ ਵਾ, ਜਿੱਦਣ ਮੈਂ ਆਉਣਾ ਹੁੰਦਾ ਉਦਣ ਤੁਸੀਂ ਜਾਣਾ ਹੁੰਦਾ, ਅੱਗੋਂ ਪਿੱਛੋਂ ਚੱਲ ਜਿਆ ਕਰੋ।
ਮੈਂ ਵੀ ਤੇ ਛੁੱਟੀ ਤੇ ਜਾਣਾ ਹੈਂ।
ਤੇਰੇ ਤੇ ਨਿਆਣੇ ਵੱਡੇ,
ਮਾਤਾ ਨੇ ਦੌਲਤ ਘਲਾ ਦੇਣੀ ਸਕੂਲੇ ਵੀ ਲਿਆ, ਮੈਂ ਘਲਾ ਦੇਣੀ, ਉਹਦੇ ਤੇ ਘਰਿਆਂ ਦਾ ਵੀ ਕੰਮ ਕਰਦੀ।
ਹੱਥ ਚ ਚੁੱਪ ਕਰ।
ਆਹੋ, ਤੂੰ ਤੇ ਮਾਤਾ ਬਹੁਤ ਹੱਥ ਜੋੜ, ਇਹਨਾਂ ਤੇਰੇ ਹੱਥਾਂ ਜੋੜਿਆ ਨੇ ਤੇ ਤੈਨੂੰ ਵਿਗਾੜ ਪਿਆ ਤੇਰੇ।
ਬਸ ਸੁਣ ਲੈ ਸਾਰਾ ਕੁਝ। ਆਖੀਂ ਨਾ ਕਿਸੇ ਗੱਲ ਦਾ ਮੈਂ ਝੂਠ ਮਾਰਦੀ, ਏਦਾਂ ਹੀ ਮੈਨੂੰ ਚੁੱਕ ਚੁੱਕ ਮਾਰਦੀ, ਏਦਾਂ ਹੀ ਮੈਨੂੰ ਗੱਲਾਂ ਕਰਦੀ। ਮੈਂ ਤਾਂ ਚੁੱਪ ਕਰਕੇ
ਸ਼ੁਰੂ ਤੋਂ ਲਗਾਮ ਦਿੱਤੀ ਹੁੰਦਾ ਜਾ ਤੇ ਨਾ ਵੇਖਦੇ ਮੈਨੂੰ।
ਕੀ ਲਗਾਮ ਦਵਾਂ? ਐਡਾ ਤੇ ਚਵਲ ਤੇਰਾ ਭਰਾ ਵਾ, ਜਿਹੜਾ ਮੈਨੂੰ ਕਿਤੇ ਗੱਲ ਨਹੀਂ ਕਰਨ ਦਿੰਦਾ ਤੇ ਬੋਲਣ ਨਹੀਂ
ਕਿੱਦਾਂ ਮੈਂ ਠੋਕ ਠੋਕ ਕੇ ਜਵਾਬ ਦਿੰਦੀ, ਮੇਰੇ ਵੱਸ ਪਾਈ ਹੋਈ ਦੋਵਾਂ ਦੀਆਂ ਸਿੱਧੀ ਕਰਦਾ।
ਮਾਤਾ, ਮੈਂ ਨਾ ਘੜੀ ਕੁ ਲੰਮੇ ਪੈਣਾ, ਮੇਰਾ ਸਿਰ ਬੜਾ ਦੁਖਣ ਡਿਆ। ਹੁਣ ਚਾਹ ਚੂਹ ਬਣਾ ਕੇ ਪਿਆ ਦੀਂ ਘੜੀ, ਮੈਂ ਸ਼ਾਮਾਂ ਦਾ ਉੱਠ ਕੇ ਸਾਰਾ ਕਰ ਲੂੰ। ਪ੍ਰੀਤ ਨੇ ਰਹਿਣਾ ਹੋਣਾ, ਅੱਜ ਰਾਤ ਹੀ ਰਹਿਣਾ ਹੋਣਾ ਇਹਨੇ।
ਤੇ ਭਾਬੀ, ਚਾਹ ਤੇ ਬਣਾ ਕੇ ਪਿਆ ਦੇ, ਦੱਸ ਉਹ ਵਿਚਾਰੀ ਕਿੱਥੇ ਚਾਹ ਬਣਾਉਂਦੀ ਫਿਰੂਗੀ।
ਲੈ ਦੱਸ ਉਹਨੂੰ ਕੀ ਆ ਪ੍ਰੀਤ, ਉਹ ਸਾਰੇ ਗੇੜਾ ਚੱਕੀ ਗੇੜਾ ਦਿੰਦੀ ਦੇ ਦਿੰਦੀ। ਉਦੋਂ ਨਹੀਂ ਇਹਨੂੰ ਕੋਈ ਕੁਛ ਨਹੀਂ ਨਾ, ਹੁਣ ਇਹ ਤੇ ਚਾਹ ਬਣਾ ਦੋ ਕੱਪ ਤੇ ਇੱਕ ਮੈਂ ਘੜੀ ਸਾਹ ਲੈਣੀ, ਭਾਵੇਂ ਮੈਂ ਰੋਟੀ ਪਾਣੀ
ਨਹੀਂ, ਜਦੋਂ ਫਿਰ ਮਾਤਾ ਮੇਰੇ ਪੇਕੇ ਕੋਲ ਦੀ, ਜਦੋਂ ਤੇਰਾ ਧੀਏ ਆਪਣਾ ਕੋਈ ਆਉਂਦਾ, ਉਦੋਂ ਤੇ ਬੜਾ ਭੱਜ ਭੱਜ ਕਰਦੀ।
ਤੂੰ ਵੇਖ ਕੇ ਭਾਬੀ ਮੈਨੂੰ ਸਾੜ ਹੀ ਗਈ।
ਉਹ ਉਦੋਂ ਮੈਂ ਕਿਹਦੇ ਤੇ ਅਹਿਸਾਨ ਕਰ ਲੈਣਾ, ਤੁਸੀਂ ਫੜਾ ਦੇਣਾ, ਉਹ ਤੇ ਫਿਰ ਮੈਨੂੰ ਫੜਾਉਣਾ ਹੀ ਪੈਣਾ।
ਤੇ ਆਹ ਕੁੜੀ ਹੁਣ ਮੇਰੇ ਤੇ ਅਹਿਸਾਨ ਕਰਦੀ ਤੇ ਤੁਹਾਡੀ ਕੁਛ ਨਹੀਂ ਲੱਗਦੀ।
ਤੇ ਮੈਂ ਮਾਤਾ ਜੀ ਕੁਛ ਫੜਾ ਵੀ ਦੇਣਾ ਕਿ ਸ਼ਾਮਾਂ ਨੂੰ ਲੰਗਰ ਪਾਣੀ ਤੇ ਮੈਂ ਹੀ ਬਣਾਉਣਾ ਵਾ, ਉਹ ਤੇ ਮੈਂ ਹੀ ਬਣਾ ਕੇ ਦਊਂਗੀ, ਉਹ
ਚਾਹ ਬਣਾ, ਫੇਰ ਲੰਮੇ ਪੈ ਜਾ, ਚਾਹ ਬਣਾ।
ਤੇ ਵੀ ਰੱਖ ਕੇ ਬਹਿ ਜੇ ਕਿਤੇ ਸਿਆਪਾ।
ਸੜ ਈ ਗਈ ਮੈਨੂੰ ਵੀ।
ਮੈਂ ਤਾਂ ਜਦੋਂ ਦੱਸਿਆ ਨਾ ਕਿ ਕੁੜੀ ਆਉਣ ਡਈ ਤੇ ਜਿੰਨੀਆਂ ਇਹਨੇ ਮੈਨੂੰ ਗੱਲਾਂ ਕੀਤੀਆਂ ਨਾ, ਤੈਨੂੰ ਮੈਂ ਕੀ ਦੱਸਾਂ। ਇੰਨਾ ਤੇ
ਇਹੋ ਜਿਹੀ ਭਰਜਾਈ ਹੁਣ ਦੂਜੀ ਨਾ ਇਹੋ ਜਿਹੀ ਲੈ ਆਏ।
ਨਾ।
ਹੱਸ ਕੇ ਆਇਆਂ ਨੂੰ ਬੁਲਾ ਤੇ ਲਵੇ ਕਰ ਕੰਮ ਘੱਟੋ ਘੱਟ। ਜਿੰਨੇ ਹੱਸ ਕੇ ਨਹੀਂ ਬੁਲਾਉਂਦੀ ਕਿਤੇ, ਮੱਥੇ ਤਰੂੜੀਆਂ ਪੈ ਜਾਂਦੀਆਂ।
ਜਿੰਨੀਆਂ ਮੈਨੂੰ ਗੱਲਾਂ ਕਰਦੀ, ਮੈਂ ਤੇ ਸਭ ਦੀਆਂ ਗੱਲਾਂ ਸੁਣ ਸੁਣ ਸੜੀ ਪਈ, ਪੁੱਛ ਨਾ। ਜਿਵੇਂ ਮੈਂ ਇਸ ਘਰ ਚ ਰੱਖੀ, ਨਾ ਮੇਰੀ ਕੋਈ ਮੁੰਡਾ ਸੁਣੇ, ਨਾ ਮੇਰੀ ਇਹ ਸੁਣੇ। ਜੇ ਉਹ ਨਿਆਣਾ ਵਿਚਾਰਾ ਵਿਆਹੁਣ ਵਾਲਾ ਈ, ਉਹਨੂੰ ਵੀ ਟੁੱਟ ਟੁੱਟ ਪਈ ਪੈਂਦੀ ਰਹਿੰਦੀ ਆ। ਐ ਚੱਜ ਨਾਲ ਮੁੰਡੇ ਨੂੰ ਰੋਟੀ ਨਹੀਂ ਦਿੰਦੀ, ਕੋਈ ਪਾਣੀ ਨਹੀਂ ਦਿੰਦੀ, ਕੋਈ ਚਾਹ ਨਹੀਂ ਦਿੰਦੀ।
ਤੁਸੀਂ ਵੀ ਜ਼ਿਆਦਾ
ਉਹ ਆਪੇ ਫੜ ਕੇ ਖਾ ਲੈਂਦਾ, ਉਹ ਮੈਨੂੰ ਨਹੀਂ ਤੰਗ ਕਰਦਾ। ਵੀ ਚਾਹ ਉਹ ਆਖ ਦਿੰਦਾ ਮਾਤਾ ਬੈਠੀ ਆ, ਚੱਲ ਕੋਈ ਨਹੀਂ, ਉਹ ਆਪੇ ਫੜ ਕੇ ਖਾ ਲੈਂਦਾ। ਇੱਕ ਇਹ ਪਕਾਉਣ 'ਚ ਹੀ ਸਾਡੀ ਕੁੱਤੇ ਖਾਣੀ ਕਰਦੀ, ਰੋਟੀ ਪਾਣੀ ਪਕਾਉਣ 'ਚ ਕੁੱਤੇ ਖਾਣੀ।
ਮੈਂ ਹੁਣ ਜ਼ਬਾਨ ਨਹੀਂ ਬੰਦ ਕਰਦਾ, ਕਰਦੀ ਆ ਚਾਹ ਮੈਂ, ਹੁਣ ਤੇ ਹੌਲੀ ਹੋ ਜਾ। ਜੋ ਗੱਲਾਂ ਮੈਂ ਤੁਹਾਨੂੰ ਵਾਹ ਹੱਸ ਕੇ ਕਮਾਉਣਾ, ਜਦੋਂ ਆ ਜਾਂਦੀਆਂ ਰਲ ਕੇ ਬਹਿ ਜਾਂਦੀਆਂ, ਬਸ ਇੱਕੋ ਹੀ ਜਿੱਦ ਫੜੀ, ਇੱਕੋ ਹੀ ਗੱਲ ਫੜੀ, ਮੈਨੂੰ ਹੀ ਭੰਡੀ
ਸੋਚ ਸਮਝ ਕੇ ਬੋਲਿਆ ਕਰ, ਤੈਨੂੰ ਵੱਡੀ ਏ, ਦੱਸ ਤੇਰੇ ਹਾਣ ਦੀ।
ਤੇ ਮੈਨੂੰ ਪ੍ਰੀਤ ਤੂੰ ਉਹਨੂੰ ਵੀ ਕੁਛ ਸਮਝਾ ਲਿਆ ਕਰ।
ਉਹਨੂੰ ਕੀ ਸਮਝਾਵਾਂ?
24 ਘੰਟੇ ਬੰਦੇ ਦੀ ਬਖਤੋਈ ਕਰਨੀ, ਮੈਂ ਕਿੰਨਾ ਕੁ ਸੁਣਨਾ?
ਕੀ ਉਹਨੇ ਤੈਨੂੰ ਕਹਿ ਦਿੱਤਾ ਕਿ ਚਾਹ ਹੀ ਕਹਿ ਤੀ ਬਣਾ ਦੇ, ਹੋਰ ਤੈਨੂੰ ਕੀ ਨਹੀਂ ਪਤਾ?
ਨਹੀਂ,
ਜੇ ਤੂੰ ਆਪੋ ਕਹਿਣਾ ਵਾ ਕਿ ਲੈ ਪੁੱਤ ਤੂੰ ਸਵੇਰ ਦਾ ਕੰਮ ਕਰਦੀ ਆਂ, ਥੱਕੀ ਆਂ, ਘੜੀ ਪੈ ਜਾ, ਤੇ ਫਿਰ ਕਿੱਡੀ ਕੁ ਗੱਲ ਆ?
ਭਾਬੀ, ਤੈਨੂੰ ਕਿਹੜੇ ਕੰਮ ਨੂੰ ਲਿਆਂਦਾ? ਪ੍ਰਾਹੁਣੇ ਨੂੰ ਚਾਹ।
ਅਮਾ ਮੈਨੂੰ ਕੰਮ ਨਹੀਂ ਲਿਆਂਦਾ ਤੇ ਕੰਮ ਵਾਲੀ ਤੇ ਬਣਾ ਕੇ ਲਿਆਂਦਾ
ਅਸੀਂ ਵੀ ਆਪਣੇ ਘਰੇ ਕੰਮ ਹੀ ਕਰਦੀਆਂ, ਅਸੀਂ ਕਿਹੜੀ ਕੁਰਸੀ ਤੇ ਬੈਠੇ
ਚੱਲ ਪ੍ਰੀਤ ਤੂੰ ਨਾ ਇਹਨੇ ਨਹੀਂ ਹਾਰਨਾ, ਇਹ ਨਾ
ਹਾਂ, ਦੇਖਦੇ ਮੈਨੂੰ ਤੇਰੇ ਨਾਲ। ਤੀਜੇ ਕੁ ਦਿਨ ਪਰਸ ਫੜ ਕੇ ਤੁਰ ਪੈਂਦੀ ਹੈ, ਉਹ ਜੇ ਰੰਗ ਉੱਥੇ ਲਾਉਂਦੀ ਹੋਵੇਗੀ ਕੰਮ ਵਾਲੀ।
ਕੰਮ ਕਰਕੇ ਹੀ ਆਉਂਦੀ ਹੈ ਘਰ, ਘਰ ਜਾ ਕੇ ਫਿਰ।
ਹਾਂ, ਮਗਰੋਂ ਕਿੰਨੇ ਕਰਨਾ ਹੁਣ? ਮਗਰੋਂ ਤੇ ਸੱਸ ਦੇ ਗੋਡੇ ਦੁਖਦੇ, ਉਹ ਨਹੀਂ ਕਰਦੀ।
ਖਬਰਦਾਰ ਤੂੰ ਮੇਰੀ ਕੁੜੀ ਨੂੰ ਇਹੋ ਜਿਹੀਆਂ ਗੱਲਾਂ ਕਰੇ। ਤੂੰ ਚੁੱਪ ਕਰ ਜਾ, ਤੇਰੀ ਜ਼ਬਾਨ ਪੰਮੋ ਬੜੀ ਵੜਦੀ ਹੈ। ਮੈਂ ਚੁੱਪ ਰਹਿੰਦੀ ਤੇ ਤੂੰ ਸਗੋਂ ਜ਼ਿਆਦਾ।
ਲਿਆ ਕੈਂਚੀ ਤੇ ਵੱਢ ਦੇ ਜੇ ਤੈਨੂੰ ਜ਼ਿਆਦਾ ਲੱਗਦੀ, ਜੇ ਤੈਨੂੰ ਜ਼ਿਆਦਾ ਅੱਗੇ ਆਈ ਜਾਂਦੀ ਹੈ।
ਜੇ ਵੱਢਣ ਵਾਲੀ ਤੇ ਮੈਂ ਵੱਢ ਵੀ ਦਵਾਂ।
ਜ਼ਬਾਨ ਵੀ ਤੈਨੂੰ ਅੱਗੇ ਆਈ ਜਾਂਦੀ ਹੈ। ਮੈਂ ਚੁੱਪ ਕਰਕੇ ਤਾਲਾ ਲਾ ਕੇ ਤੇ ਬਸ ਤੁਹਾਡੀਆਂ ਸੁਣੀ ਜਾਵਾਂ।
ਕੀ ਉਹ ਕੁੜੀ ਵਿਚਾਰੀ ਆਈ, ਇੱਕ ਤੇ ਨਾ ਆਉਂਦੀ, ਮੈਂ ਕਹਿੰਦੀ ਉਹ ਚੰਗਾ।
ਚੱਲ ਮੰਮੀ ਚੁੱਪ ਕਰ, ਮੈਂ ਆਪੇ ਬਣਾ ਕੇ ਪੀ
ਉਹ ਤੈਨੂੰ ਪਹਿਲੇ ਡੀਕ ਬੈਠੀ।
ਚੱਲ ਪੁੱਤ ਮੇਰੇ ਨਾਲ
ਵੀ ਘਰ ਕੇ ਆਈ ਆ ਸਿਆਪਾ, ਨਾ ਕਲੇ ਪਾਓ, ਘਰ ਆਈ ਆ, ਲਾ ਕੇ ਆਈ ਆ ਨਾ ਹੁਣ, ਜਦੋਂ ਮੈਂ ਉਦੋਂ ਆਖਿਆ।
ਇਹੋ ਜਿਹੀ ਚਾਹ ਬਣੂਗੀ, ਮੂੰਹ ਫੜਿਆ ਮੇਰਾ, ਮੈਂ ਆਪੇ ਬਣਾ ਕੇ ਪੀ ਲੈਂਦੀ।
ਉਦੋਂ ਕਿਤੇ ਤੋਂ ਉੱਠਿਆ ਨਾ ਗਿਆ, ਜਦੋਂ ਮੇਰੀ ਨੀਂਦ ਖਰਾਬ ਕਰਤੀ।
ਨੀਂਦ ਖਰਾਬ ਕਰ ਕੇ ਤੇਰੀ ਨੀਂਦ ਨੂੰ ਕਿਹੜੀ ਅੱਗ ਲੱਗ ਗਈ? ਮੁੜ ਕੇ ਸਾਡਾ ਸੌਣਾ ਹੀ 5 ਵਜੇ ਜਾ ਕੇ ਤੂੰ ਸਬਜ਼ੀ ਧਰਨੀ ਹੁੰਦੀ ਹੈ।
ਇੰਨੇ ਕਿਤੇ ਬਹਿ ਕੇ ਨਾ ਤੂੰ ਇਸੇ ਗੱਲੋਂ ਸਾਡੀ ਨਨਾਣ ਭਰਜਾਈ ਦੀ ਨੇ ਪਵਾ ਕੇ ਰੱਖੀ ਹੈ, ਜੇ ਕਿਤੇ ਨਾ ਆਉਂਦੇ।
ਮੈਂ ਪਵਾਈ?
ਖਿੱਚ ਖਿੱਚ ਕਰੇ।
ਮੈਂ ਪਵਾਈ? ਜ਼ੁਬਾਨ ਤਾਂ ਤੇਰੀ ਔਂਤਰੀ ਗਿੱਠ ਲੱਗੀ। ਮੈਂ ਪਵਾਈ? ਸ਼ਰਮ ਦੇ ਘਾਟੇ ਲੋਕਾਂ ਦੂਜਿਆਂ ਤੇ ਇਲਜ਼ਾਮ ਲਾਉਂਦੀ। ਆ ਜਾ, ਬਣਾ ਲੈਂਦੀ ਚਾਹ, ਇੱਥੇ ਇਹੋ ਕੰਜਰਖਾਨਾ ਰਹਿੰਦਾ ਵਾ। ਆ ਜਾ ਇੱਥੇ, ਆ ਜਾ।
ਵੇਖ ਲਾ ਮੰਮੀ ਕਿੱਦਾਂ ਬੋਲਦੀ, ਕਚਰ ਕਚਰ ਕਰੀ ਜਾਂਦੀ ਕਿਸੇ ਨਾ ਕਿਸੇ ਗੱਲ ਤੋਂ।
ਚੁੱਪ ਦੀ ਵਾਹ ਵਾ, ਛੱਡ ਦੇ ਗੱਲਾਂ।
ਹਾਂ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਆ ਗਿਆ ਨਾ?
ਹਾਂ।
ਕਿੱਥੋਂ ਆਇਆ ਮੁੰਡਿਆ? ਬਹਿ ਜਾ।
ਬਸ ਬੈਠਾ।
ਬਹਿ ਜਾ, ਇੱਥੇ ਬਹਿ ਜਾ।
ਇੱਥੇ ਆ ਜਾ।
ਇੱਥੇ ਬੈਠਾ।
ਕਿੱਥੋਂ ਆਇਆ ਵਾ?
ਘਰੋਂ ਹੀ ਆਉਣ ਡਿਆ, ਹੋਰ ਕਿੱਥੋਂ ਆਉਣਾ?
ਅੱਛਾ, ਤੇ ਆ ਭੈਣ ਆਈ ਸੀ, ਮੈਂ ਕੁਛ ਖਾਣ ਨੂੰ ਲੈ ਆਉਣਾ ਚਾਹ ਨਾਲ।
ਹੁਣ ਤੇ ਗਰਮੀ ਬੜੀ ਆ, ਹੁਣ ਕਿੱਥੋਂ ਅੱਜ ਆ ਜਾਣਾ ਹੁਣ ਤੇ।
ਹਾਂ, ਥੱਕੇ ਆਏ ਨਾ।
ਚੱਲ ਕੋਈ ਨਹੀਂ।
ਘਰ ਦਾ ਬਾਹਰੋਂ ਕੰਮ ਕਰਦਾ ਆਇਆ, ਪੈਲੀਆਂ ਦਾ, ਥੱਕ ਗਿਆ ਵਾ।
ਹਾਂ।
ਚੱਲ ਪੁੱਤ, ਤੂੰ ਕਿਹੜਾ ਬਗਾਨੀ ਏ।
ਨਹੀਂ ਨਹੀਂ, ਕੋਈ ਨਹੀਂ, ਉਹ ਤੇ ਕੋਈ ਗੱਲ ਨਹੀਂ। ਹਾਂ। ਮੈਂ
ਤੇ ਹੋਰ ਪਾਣੀ ਪੂਣੀ ਲਾ ਆਇਆ ਬਾਹਰ ਝੋਨੇ ਨੂੰ? ਠੀਕ ਆ। ਚੱਲ ਗਰਮੀ ਨਾਲ ਵੇਖ ਲਾ ਮੁੰਡਾ ਕਿੱਦਾਂ ਦਾ ਹੋਇਆ ਪਿਆ।
ਭਾਈ ਨਹੀਂ ਆਇਆ?
ਭਾਈ ਏਦਾਂ ਹੀ, ਤੈਨੂੰ ਪਤਾ ਝੋਨੇ ਦਾ ਟਾਈਮ ਆ, ਜਿੱਦਾਂ ਉੱਧਰ ਜੇ ਕੱਢਦੇ ਆ।
ਨਿਆਣੇ ਨਾਲ ਲਿਆਉਣੇ।
ਨਿਆਣੇ ਵੀ ਏਦਾਂ ਹੀ ਆ, ਇੱਕ ਛੁੱਟੀ, ਉਹ ਵੀ ਨਹੀਂ ਹਿੱਲਣ ਦਾ ਨਾਂ ਲੈਂਦੇ। ਉਹ ਵੀ ਦਾਦੀ ਕੋਲ ਜਾਣਾ, ਦਾਦੀ ਨਾਲ ਜ਼ਿਆਦਾ ਕਰਦੇ।
ਮੁੰਡਾ ਆਇਆ, ਚਾਹ
ਮੁੰਡਾ ਲਿਆਈ ਹੈ, ਕੁੜੀ ਘਰੇ ਛੱਡ ਆਈ ਹੈ। ਤੂੰ ਸੁਣਾ।
ਚੱਲ ਜਾ, ਤੂੰ ਨਾ ਲੰਮੇ ਪੈ ਲਾ ਘੜੀ, ਥੱਕਿਆ ਆਇਆ ਬਾਹਰੋਂ।
ਠੀਕ ਹੈ।
ਜਾ, ਚੱਲ ਜਾ।
ਮੈਂ ਦੋ ਹੀ ਗਲਾਸੀਆਂ ਬਣਾਈਆਂ।
ਤੇ ਭਾਬੀ, ਉਹਨੂੰ ਵੀ ਚਾਹ ਦੇ ਦੇ ਘੁੱਟ।
ਕੋਈ ਗੱਲ ਨੀ ਭਾਬੀ, ਰਹਿਣ ਦੇ।
ਹੁਣ ਆਇਆ ਨਹੀਂ ਤੇ ਮੈਂ ਤੈਨੂੰ ਦੋ ਹੀ ਗਲਾਸੀਆਂ
ਕੋਈ ਨੀ, ਕੋਈ ਨੀ, ਬਹਿ ਜਾ, ਚਾਹ ਪੀ ਕੇ ਜਾ। ਵੀਰ ਜੀ, ਚਾਹ ਲੈ ਆਂਦੀ ਥੋੜੀ ਜਿਹੀ।
ਹੁਣ ਮੈਨੂੰ ਕੀ ਪਤਾ ਪ੍ਰੀਤ, ਮੈਂ ਦੋ ਗਲਾਸੀਆਂ ਪਾਣੀ ਦੀਆਂ ਪਾਈਆਂ। ਹੁਣ ਮੈਨੂੰ ਕੀ ਪਤਾ ਸੀ ਕਿ ਵੀਰ ਨੇ ਏਡੀ ਛੇਤੀ ਬਾਹਰੋਂ ਆ ਜਾਣਾ ਵਾ।
ਕੋਈ ਗੱਲ ਨੀ ਭੈਣ, ਰਹਿਣ ਦੇ ਭਾਬੀ।
ਨਾਲੇ ਹੁਣ ਸੋਚੋ, ਮੈਂ ਸਾਰੀ ਉਮਰ ਮੈਂ ਇਹ ਤੇ ਨਹੀਂ ਚਾਹ ਪਾਣੀ ਦੇਣਾ। ਹੁਣ ਤੁਸੀਂ ਇਹਦਾ ਵੀ ਕੁਝ ਸੋਚੋ ਬਹਿ ਕੇ। ਉਮਰੋਂ ਲੰਘਿਆ ਜਾਣ ਡਿਆ ਵਾ, ਕੋਈ ਵੇਖ ਲਓ ਕੁੜੀ
ਹੈਗਾ ਚਾਹ ਭਾਰੀ ਲੱਗਦੀ ਤੈਨੂੰ ਮੁੰਡੇ ਦੀ, ਦੱਸ ਇੰਨੀਆਂ ਗੱਲਾਂ।
ਏਦਾਂ ਹੀ ਮੁੰਡੇ ਨੂੰ ਚੀਜ਼ ਫੜਾਉਣ ਲੱਗੀ, ਏਦਾਂ ਹੀ ਟੁੱਕ ਟੁੱਕ।
ਫੜ ਲਾ, ਪੀ ਲੈ ਭਰਾਵਾ।
ਨਹੀਂ ਭਾਬੀ, ਰਹਿਣ ਦੇ ਚਾਹ, ਮੈਂ ਪੀ ਕੇ।
ਤੂੰ ਇਹਨਾਂ ਨਾਲੋਂ ਘੱਟ ਵਾ।
ਵੇਖ ਲਾ ਮੁੰਡਾ ਕਿਤੇ ਰਸਾ ਕੇ ਤੇ ਰੱਖ ਦਿੱਤਾ।
ਪੀਣੀ ਆ।
ਐਡੀ ਕਿਤੇ ਸਗਾਤ ਹੀ, ਨਿਆਣਾ ਵਿਚਾਰਾ ਬਾਹਰੋਂ ਖਪਿਆ ਆਇਆ ਈ ਵੇਖ ਲਾ।
ਚਾਹ ਪਾ ਮੰਮੀ ਦੇ ਕੇ ਤੇ ਗਾਂਹ ਕੇ ਬਿਸਕੁਟ ਕੁਛ ਨਹੀਂ ਹੈਗਾ ਤੁਹਾਡੇ ਘਰੇ ਖਾਣ ਨੂੰ?
ਇਹੀ ਲਿਆਉਂਦੇ ਈ, ਇਹਦੇ ਹੀ ਨਿਆਣੇ ਸਾਰਾ ਦਿਨ ਚਰਦੇ ਰਹਿੰਦੇ, ਇਹੀ ਖਾਂਦੇ ਪੀਂਦੇ, ਤੇ ਕੀ ਤੈਨੂੰ ਮੈਂ ਦੱਸਾਂ।
ਜਦੋਂ ਮੈਂ ਆ ਜਾਂ ਕਦੀ ਤੁਸੀਂ ਬਿਸਕੁਟਾਂ ਨਾਲ ਚਾਹ ਨਹੀਂ ਪੀਈ।
ਨਹੀਂ ਚਾਹ ਪੀਣੀ। ਪ੍ਰੀਤ, ਹੁਣ ਪੇਕਿਆਂ ਨਿਆਣਾ ਨਹੀਂ ਲਿਆਉਣੇ।
ਨਹੀਂ, ਚੁੱਪ ਕਰ ਜਾ, ਬਹੁਤਾ ਬੋਲ ਨਾ, ਮੈਨੂੰ ਬੜਾ ਅੱਜ ਗੁੱਸਾ
ਤੇਰੀ ਮਾਂ ਨੂੰ 24 ਘੰਟੇ ਚਾਹੀਦਾ, ਸਵੇਰੇ ਵੀ ਰਾਤ ਬਿਸਕੁਟ ਕੋਈ ਨਾ ਕੋਈ, ਬਿਨਾਂ ਚਾਹ ਪੀਤੇ ਨਾਲ ਕੋਈ ਖਾਧੇ ਤੇ ਪੀਂਦੀ ਨਹੀਂ। ਤੇ ਮੈਂ ਕਿੱਥੋਂ ਪੇਕਿਆਂ ਦਾ ਬੋਝ
ਚੱਕ ਲਿਆ ਮੰਮੀ ਨਾ ਦੱਸ।
ਤੇ ਫਿਰ ਹੁਣ ਮੈਂ ਕਿੱਥੋਂ ਤੁਹਾਨੂੰ ਲਿਆ ਕੇ ਰੱਖ ਦਾਂ ਦੁਪਹਿਰੇ ਚਾਹ?
ਵੇਖ
ਪੀਣੀ ਹੈ ਤੇ ਬਾਕੀ ਰੱਖ ਦਿਓ ਗਲਾਸ ਉੱਥੇ, ਮੈਂ ਉੱਠ ਕੇ ਮਾਂਜ ਵੀ, ਜੇ ਮਾਂਜੇ ਜਾਂਦੇ ਤੇ ਮਾਂਜ ਦਿਓ, ਨਹੀਂ ਮਾਂਜੇ ਜਾਂਦੇ ਤੇ ਮੈਂ ਲੱਗੀ ਲੰਮੇ ਪੈਣ।
ਆ ਵੇਖ ਲਾ ਨਿਆਣਾ ਬਾਹਰੋਂ ਖਪਿਆ ਏ, ਦਿੱਤੀ ਇਹਨੂੰ ਘੁੱਟ ਚਾਹ, ਉਹਦੇ ਨਾਲ ਵੀ ਐਡਾ ਭੈੜਾ ਸਲੂਕ ਕਰਦੀ, ਕੋਈ ਗੱਲਾਂ ਹੀ ਛੱਡ ਦੇ।
ਤੂੰ ਮੰਮੀ ਇੰਜ ਕਰ, ਤੂੰ ਮੁੰਡਾ ਲਿਆ ਤੇ ਅੱਡ ਹੋ, ਇਹਨੂੰ ਦਫਾ ਕਰ ਪਰੇ, ਇਹਨੂੰ ਅੱਡ ਕਰ, ਆਪਣੀ ਪਕਾਵੇ ਤੇ ਆਪਣੀ ਖਾਵੇ।
ਮੇਰਾ ਤੇ ਆਪ ਜੀ ਕਰਦਾ ਵੀ ਦਵਾਂ ਇਹਨੂੰ ਦੋ ਕਿੱਲੀਆਂ ਤੇ ਮਗਰੋਂ ਲਾਵਾਂ, ਇੱਥੇ ਰੋਜ਼ ਦੀ ਕਿਚ ਕਿਚ ਨਾ, ਇਹਨੇ ਤੇ ਮੈਨੂੰ ਖਾਧਾ ਹੀ ਹੋਇਆ।
ਮੇਰੇ ਮੁੰਡੇ ਨੇ ਤੁਹਾਨੂੰ
ਹੋਇਆ ਹੀ ਪਿਆ ਵਾ ਅੱਡ ਤੇ, ਉਹ ਵੀ ਹੋਇਆ ਹੀ ਪਿਆ ਵਾ।
ਹੁਣ ਨੀ ਤੈਨੂੰ ਨੀਂਦ ਆਉਂਦੀ ਗੱਲਾਂ ਸੁਣਦੀ ਤੂੰ।
ਜਦੋਂ ਤੁਸੀਂ ਤੇ ਕਜਰ ਕਜਰ ਕਰੀ ਜਾਂਦੀ, ਸਵਾਹ ਨੀਂਦ ਆਉਣੀ ਹੈ। ਜੇ ਮੰਮੀ ਵੇਖੋ ਜਿੱਦਾਂ ਤੁਸੀਂ ਲਿਆ ਕੇ ਦਿੱਤਾ, ਤੁਹਾਨੂੰ ਕਿੰਨੀ ਕੁ ਚਾਹ ਪਾਣੀ ਪੁੱਛਦੀ, ਨਾਲ ਤੁਹਾਨੂੰ ਇਹ ਪੁੱਛ
ਪੁੱਛ ਲੂਗੀ, ਤੇਰੇ ਨਾਲੋਂ ਤਾਂ ਮੈਂ ਚੰਗੀ ਲਿਆਉਂਗੀ।
ਪਹਿਲੀ ਗੱਲ ਉਹਨੂੰ ਰਿਸ਼ਤਾ ਹੁੰਦਾ, ਇੰਨੇ ਚਿਰ ਦਾ ਉਹਨੂੰ ਕੋਈ ਰਿਸ਼ਤਾ ਨਹੀਂ ਹੋਣ ਡਿਆ। ਹੁਣ ਉਹਨੂੰ ਉਮਰ ਲੰਘਦੀ ਜਾਂਦੀ, ਕਿਤੇ ਗਾਂਹ ਗਾਂਹ ਰਿਸ਼ਤੇ ਹੀ ਪਏ ਨੇ।
ਤੇਰੇ ਨਾਲੋਂ ਸੋਹਣੀ ਲਿਆਉਂ, ਸੁਨੱਖੀ ਲਿਆਉਂ, ਕੋਈ ਚੱਜ ਦੀ ਲਿਆਉਂ ਮੈਂ।
ਮੈਂ ਵੀ ਵੇਖੂੰਗੀ, ਮੈਂ ਵੀ
ਬਹਿ ਕੇ ਬੇੜਾ ਵਿਚੋਲਣ ਦਾ ਜਿੰਨੇ ਆ ਹਾਂ।
ਵੀਰ ਮੇਰਾ ਬੁੱਢਾ ਹੋ ਗਿਆ। ਗੱਲ ਕਰਨ ਲੱਗੀ ਕਿਤੇ ਵੇਂਹਦੀ ਨਹੀਂ ਮਾਸਾ।
ਲੱਗੀ ਉਹਨੂੰ।
ਇਹ ਮੁੰਡੇ ਦੀ ਤੇ ਏਡੀ ਨਫ਼ਰਤ ਕਰਦੀ, ਏਡੀ ਨਫ਼ਰਤ ਕਰਦੀ ਤੇ ਜੇ ਨਿਆਣੇ ਨੂੰ ਰਾਤ ਨੂੰ ਰੋਟੀ ਠੰਡੀ ਤੱਤੀ ਤੇ ਮੈਂ ਹਾਰ ਕੇ ਨੰਗੇ ਵਾਹ ਉੱਠ ਕੇ ਤੇ ਨਿਆਣੇ ਨੂੰ ਮੈਂ ਤੱਤੀ ਕਰਕੇ ਰੋਟੀ ਦਿੰਦੀ, ਸਾਰਾ ਦਿਨ ਬਾਹਰੋਂ ਖਪਿਆ ਆਇਆ। ਇਹਨੇ ਤੇ ਸਾਡੀ ਕਿਤੇ ਨੱਕ 'ਚ ਦਮ ਹੀ ਕਰਕੇ ਸੁੱਟੀ। ਐਡਾ ਹੁਣ ਤੇਰੇ ਸਾਹਮਣੇ ਨੀ ਜਾਂਦੇ, ਆਖੀਂ ਨਾ ਵੀ ਮਾਤਾ ਝੂਠ ਬੋਲਦੀ ਆ।
ਮੈਂ ਤੇ ਅੱਗੇ ਆਖਦੀ, ਉਹ ਮੇਰੇ ਸਾਹਮਣੇ ਨਹੀਂ ਚੁੱਪ ਕਰਦੀ ਤੇ ਠੋਕ ਕੇ ਜਵਾਬ ਦਿੰਦੀ ਗਾੜੀਓਂ, ਤੇ ਪਿੱਛੋਂ ਕੀ ਕਰਦੀ ਹੋਊਗੀ?
ਹੁਣ ਮੈਂ ਹੁਣ ਵੇਖ ਲਾ ਤੂੰ ਆਈ ਆ, ਮੇਰੀ ਹੁਣ ਇੰਨੀ ਨੀ ਜੁਰਤ ਪੈਂਦੀ ਵੀ ਇਹਨੂੰ ਮੈਂ ਕਹਾਂ ਵੀ ਰੋਟੀ ਬਣਾ ਦੇ।
ਤੇ ਬਹੁਤ ਜੀਣਾ ਹਰਾਮ ਕੀਤਾ ਹੋਣਾ।
ਉਹ ਤੇ ਚਾਹ ਤੋਂ ਉਹਨੇ ਕਿਤੇ ਪੰਜੇ ਪੱਥਰ ਲੈ ਕੇ ਪੈ ਗਈ ਆ।
ਮੇਰੇ ਮੰਮੀ ਨੂੰ ਅੱਡ ਕਰੋ, ਦਫਾ ਕਰੋ, ਪਰ ਇਹਨੂੰ ਇਹੋ ਜਿਹੀ ਰੋਟੀ ਖਾਣੋਂ ਕੀ ਖੂਹ ਵੜਿਆ, ਆਪੇ ਪਕਾਓ ਤੇ ਆਪਣੀ ਖਾਓ, ਮਾੜੀ ਚੰਗੀ।
ਨਹੀਂ, ਇਹ ਤੇ ਆਂਹਦੀ ਮੈਨੂੰ ਅੱਡ ਕਰ।
ਸੌ ਸੌ ਗੱਲਾਂ ਕਰਦੀ, ਕੀ ਉਹ ਰੋਟੀ ਦਿੰਦੀ ਹੋਊਗੀ ਇਹੋ ਜਿਹੀ।
ਇਹ ਤੇ ਆਂਹਦੀ ਮੈਨੂੰ ਅੱਡ ਕਰ, ਹੁਣ ਮੈਂ ਚੁੱਕਾਂ ਝੋਲਾ ਕਦੀ ਆਉਂ ਨੂੰ ਕਦੀ ਐ ਨੂੰ। ਹੁਣ ਤੇ ਥੋੜੀ ਜਿਹੀ ਠੰਡ ਨਾਥ ਨੂੰ ਫਿਰ ਵੀ ਮੇਰਾ ਡਰ ਹੈਗਾ। ਜੇ ਮੈਂ ਅੱਡ ਕਰਤੀ, ਇਹ ਤੇ ਘਰੇ ਨਹੀਂ ਬਹਿਣ ਵਾਲੀ। ਲੋਕੀ ਪਤਾ ਆਂਢ ਗੁਆਂਢ ਕਿੰਨੀਆਂ ਗੱਲਾਂ ਕਰਦੇ। ਐਨੀ ਆਂਹਦੀ ਤੇਰੀ ਨੂੰਹ ਦੀ ਘਰੋਂ ਜਦੋਂ ਆਵਾਜ਼ ਆਉਂਦੀ ਨੀ, ਏਡਾ ਉੱਚੀ ਬੋਲਦੀ ਨੀ, ਥੋੜਾ ਬੋਲਿਆ ਕਰੇ। ਇਹਨੂੰ ਮੈਂ ਕਹਿੰਦੀ ਤੇ ਮੇਰੇ ਸਿਰ ਦੇ ਵਾਲ ਹੁੰਦੀ।
ਤੁਸੀਂ ਭੂਏ ਚੜਾਈ ਮੰਮੀ, ਭਾਵੇਂ ਗੁੱਸਾ ਹੀ ਕਰੋ। ਸਟਾਰਟਿੰਗ ਤੋਂ ਇਹਨੂੰ ਕੀਤੀ ਹੁੰਦੀ, ਲਗਾਮ ਲਾਈ ਹੁੰਦੀ ਤਾਂ ਅੱਜ ਏਦਾਂ ਨਾ ਕਰਦੀ। ਸ਼ੁਰੂ ਤੋਂ ਤੁਸੀਂ ਇਹਨੂੰ ਪੁੱਛ ਪੁੱਛ ਕਰਕੇ ਭੂਏ ਚੜਾ ਛੱਡਿਆ।
ਤੂੰ ਛੱਡ, ਦਫਾ ਕਰ, ਦੱਸ ਰੋਟੀ ਖਾਣੀ?
ਨਹੀਂ ਨਹੀਂ, ਰੋਟੀ ਰਾਟੀ ਤੇ ਮੈਂ ਅਜੇ ਕੀ ਖਾਣੀ, ਮੈਂ ਇੱਥੇ ਹੀ ਆ, ਮੈਂ ਸਵੇਰੇ ਜਾਣਾ। ਅੱਛਾ। ਛੁੱਟੀਆਂ ਨਿਆਣਿਆਂ ਨੂੰ ਸਵੇਰੇ।
ਨਹੀਂ, ਦੁਪਹਿਰ ਦੀ ਪੁੱਤ ਭੁੱਖ ਤੇ ਲੱਗੀ ਹੋਣੀ, ਰੋਟੀ ਨਹੀਂ ਖਾਣੀ?
ਕੋਈ ਨਹੀਂ, ਬਣਾ ਦਿਓ, ਜੇ ਤੁਸੀਂ ਬਣਾਉਣੀ ਆ, ਉਹਨੇ ਤੇ ਬਣਾਉਣੀ, ਉਹਨੇ ਤੇ ਜਵਾਬ ਦੇ ਦਿੱਤਾ ਕਿ ਮੈਂ ਨਹੀਂ ਬਣਾਉਣੀ।
ਨਹੀਂ, ਮੈਂ ਬਣਾ ਦਿੰਦੀ, ਕੋਈ ਨਹੀਂ, ਸਬਜ਼ੀ ਪਈ ਹੋਣੀ, ਨਾਲ ਦੋ ਪਰੌਂਠੀਆਂ ਲਾ ਦਿੰਦੀ ਤੈਨੂੰ।
ਠੀਕ, ਲਾ ਦੇ, ਨਾਲੇ ਮੁੰਡੇ ਨੂੰ ਵੀ ਖਵਾ ਦਾਂਗੇ।
ਹਾਂ, ਮੁੰਡੇ ਨੂੰ ਵੀ ਫਿਰ, ਮੁੰਡਾ ਨਿਆਣਾ ਵਿਚਾਰਾ ਭੁੱਖਾ। ਹੁਣ ਲੈ ਕੇ ਦਿੱਤਾ ਰਾਹ 'ਚ ਕੁਛ ਖਾਣ ਨੂੰ ਚੀਜ਼?
ਨਹੀਂ ਨਹੀਂ, ਮੈਂ ਤਾਂ ਖਲੋਤੀ ਸੀ ਕਿਤੇ, ਧੁੱਪ ਬੜੀ ਸੀ। ਮੈਂ ਤਾਂ ਆਖਿਆ ਛੇਤੀ ਛੇਤੀ ਜਾਵਾਂ।
ਹੈ ਨੀ ਪੰਮੋ, ਨੀ ਪੰਮੋ। ਵੇਖ ਲਾ ਫੇਰ ਕਿੱਥੇ ਵੜ ਗਈ ਜਾ ਕੇ, ਹਾਏ ਮੇਰੇ ਹੱਥ ਹੀ ਹੋਈ।
ਕੀ ਕਹਿਣਾ ਮੰਮੀ, ਤੂੰ ਛੱਡ ਖਹਿੜਾ, ਮੈਂ ਪੰਮੋ ਪੰਮੋ ਕਰਦੀ ਭੂਏ ਚੜ੍ਹਦੀ।
ਨੀ। ਹਾਂ, ਮਗਰੋਂ ਲੈਣੀ ਕਿਤੇ ਦੱਸਦੀ ਦਿਸਦੀ ਨਹੀਂ ਕਿੱਥੇ।
ਨਹੀਂ, ਹੁਣ ਕੀ ਛੱਤ ਚੁੱਕਣੀ ਪਈ ਮਾਤਾ, ਕੀ ਗੱਲ ਹੁਣ?
ਨਹੀਂ, ਤੂੰ ਇੱਥੇ ਸਾਨੂੰ ਚਾਹ ਮਾੜੀ ਮੋਟੀ ਫੜਾ ਗਈ ਐ ਤੇ ਉਹ ਨਿਆਣਾ ਮੁੰਡਾ ਅੰਦਰ ਬੈਠਾ, ਕੋਈ ਉਹਨੂੰ ਚੀਜ਼ ਖਾਣ ਨੂੰ ਦੇ, ਕੋਈ ਬਿਸਕੁਟ ਦੇ, ਕੋਈ ਕੁਛ ਦੇ।
ਤੇ ਮਾਤਾ, ਮੈਨੂੰ ਕੀ ਪਤਾ ਸੀ ਕਿ ਮੁੰਡਾ ਵੀ ਆਇਆ, ਇਹ ਤਾਂ ਤੁਹਾਡਾ ਫਰਜ਼ ਬਣਦਾ ਸੀ ਨਾ ਦੱਸਣ ਦਾ ਵੀ ਨਾਲ ਨਿਆਣਾ ਵੀ ਆਇਆ ਵਾ।
ਲੈ, ਲੈ ਸੁਣ।
ਹੈਂ, ਜਦੋਂ ਹੁਣ ਮੈਂ ਵੇਖਿਆ ਨਹੀਂ, ਕੀਤਾ ਨਹੀਂ, ਹੁਣ ਮੈਨੂੰ ਕੀ ਪਤਾ ਵੀ ਨਿਆਣਾ ਆਇਆ ਨਾਲ।
ਉਹ ਜਾ ਪਾਇਆ ਵਿਚਾਰੇ ਨੂੰ ਦੇ ਕੁਛ ਖਾਣ ਨੂੰ, ਨਿਆਣਾ ਆਇਆ ਭੁੱਖਾ ਭਾਣਾ, ਨਿਆਣਿਆਂ ਦੀ ਭੁੱਖ ਥੋੜੀ ਜਰੀ ਜਾਂਦੀ, ਅਜੇ ਸਿਆਣੇ ਤੇ ਭੁੱਖ ਜਰ ਜਾਂਦੇ।
ਮੈਂ ਲੱਗੀ ਆ, ਚਾਹ ਫੜਾ ਦੇਣੀ ਆ, ਤੜਕਾ ਤੁੜਕਾ ਜੋ ਵੀ ਬਣਾਉਣਾ ਮੈਂ ਤੜਕਾ ਲਾ ਦੂੰਗੀ ਤੇ ਮੈਂ ਆਪੇ ਫੜਾ ਦੂੰਗੀ।
ਚਾਹ ਨਹੀਂ
ਚਾਹ ਨਹੀਂ ਮੈਂ ਮੁੰਡਾ ਪੀਂਦਾ।
ਚਾਹ ਤਾਂ ਪੀਂਦਾ ਹੀ ਨਹੀਂ ਤਾਂ ਮੁੰਡਾ।
ਦੁੱਧ
ਤੇ ਹੁਣ ਇੱਥੇ ਕਿਹੜੀ ਹਾਲ ਬੈਠੇ ਹੋਏ, ਜੇ ਮੈਂ ਲਿਆ ਕੇ ਜੂਸ ਬਣਾ ਕੇ ਲਿਆ ਦਾਂ ਦਵਾ ਦਵ ਦੁਕਾਨ ਤੋਂ।
ਦੁੱਧ ਬਣਾ ਲੈ, ਨਾਲ ਬਿਸਕੁਟ ਦੇ ਦੇ ਨਿਆਣਿਆਂ ਨੂੰ, ਆਪਦੇ ਨਿਆਣੇ ਤੇ 24 ਘੰਟੇ ਅੰਦਰ ਚੱਲਦੇ ਰਹਿੰਦੇ, ਦਿੰਦੀ ਰਹਿੰਦੀ ਆ।
ਹੁਣ ਤੈਨੂੰ ਮਾਤਾ, ਤੈਨੂੰ ਸ਼ਰਮ ਨਹੀਂ ਆਉਂਦੀ ਗੱਲ ਕਰਨ ਦੀ? ਤੈਨੂੰ ਪੋਤਰੇ ਵੀ ਦੁਖਦੇ ਨੇ?
ਮੈਨੂੰ ਦੁਖਦੇ ਨਹੀਂ ਗੇ।
ਮੈਂ ਤੇ ਤੈਨੂੰ ਦੁਖਣਾ ਹੀ ਦੁਖਣਾ, ਬਗਾਨੀ ਆ ਤੇ ਤੈਨੂੰ ਆਪਣੇ ਵੀ ਦੁਖੀ ਜਾਂਦੇ। ਬਹੁਤੇ ਪਿਆਰੇ ਹੋ ਗਏ ਹੁਣ ਤੈਨੂੰ।
ਬੋਲਣ ਨਹੀਂ ਦੇਣਾ
ਕਿਤੇ।
ਨਹੀਂ ਦੀਪ, ਜੇ ਤੂੰ ਹੀ ਮਤਲਬ ਸਮਝਾਉਣਾ ਹੋਵੇ ਤੇ ਇੱਥੋਂ ਤੱਕ ਗੱਲ ਨਾ ਪਵੇ। ਹੁਣ ਤੂੰ ਤੀਜੇ ਦਿਨ ਆ ਕੇ ਝੋਲਾ ਚੁੱਕ ਕੇ ਤੇ ਬੈਠੀ ਰਵੇਂਗੀ।
ਭਾਬੀ, ਤੁਸੀਂ ਤਾਂ ਬੋਲਣ ਦਾ ਮੌਕਾ ਹੀ ਨਹੀਂ ਦਿੰਦੇ ਉਹਨੂੰ।
ਨਾ।
ਉਹ ਗੱਲ ਪਿੱਛੋਂ ਕਰਦੀ, ਜਵਾਬ ਤੁਸੀਂ ਪਹਿਲਾਂ ਘੜ ਕੇ ਰੱਖਿਆ ਹੁੰਦਾ।
ਕੀ ਤੁਹਾਡੇ ਨਾਲ ਤੇ ਕੋਈ ਵਾਹ ਨਹੀਂ, ਮੈਂ ਤੇ ਉਹ ਕੱਲੀ ਨਾਲ ਨਹੀਂ ਗੱਲ ਕੋਈ ਕਰ ਸਕਦੀ ਤੇ ਇੱਕ ਤੂੰ ਨਾਲ ਆ ਕੇ ਤੀਜੇ ਕੁ ਦਿਨ ਝੋਲਾ ਚੁੱਕ
ਨਾ ਨਾ, ਤੂੰ ਤੇ ਬੜੀ ਪੱਧਰੀ
ਰਹਿਣ ਦੇ,
ਬੈਠੀ ਰਹਿੰਦੀ ਹੈ।
ਆ।
ਰਹਿਣ ਦੇ, ਮੈਂ ਆਪਣੇ ਮੁੰਡੇ ਨੂੰ ਆਪੇ ਦੁੱਧ ਤੱਤਾ ਕਰ ਦੂੰਗੀ, ਰਹਿਣ ਤੂੰ ਜਾ ਕੇ ਸੌਂ ਜਾ।
ਤੇ ਫਿਰ ਮੈਨੂੰ ਮੇਰਾ ਸਿਰ 'ਚ ਨੀਂਦ ਨਾ ਆਉਣ ਦਿੰਦੇ।
ਇਹ ਨਹੀਂ ਵੀ ਲੋਕੀ ਕਿਤੇ ਖਰਾਬ ਹੋ ਜਾਵੇ।
ਨਹੀਂ ਤੇ ਫਿਰ ਮੇਰਾ ਕੀ ਸਿਰ ਕਾ ਮਿੰਟ ਕੁ ਪਿੱਛੋਂ
ਜੇ ਕਿਤੇ
ਮੈਂ ਤੇ ਆਖਿਆ ਮੰਮੀ ਨੂੰ ਵੀ ਕਿਉਂ ਆਵਾਜ਼ਾਂ ਮਾਰੀ ਜਾਂਦੀ, ਮੈਂ ਤੈਨੂੰ ਕਹਿਣ ਨਹੀਂ ਵੀ ਕਿਉਂ ਆਵਾਜ਼ਾਂ ਮਾਰੀ ਜਾਂਦੀ।
ਟ੍ਰਿਗਰ ਤੇ ਪੈਂਦੀ ਕਿਤੇ। ਇਹਨੂੰ ਏਦਾਂ ਹੀ ਆਦਤ ਪਈ, ਜੇ ਕਿਤੇ ਮੈਂ ਅੰਦਰ ਪੈ ਜਾ ਮਾੜੀ ਜਿਹੀ, ਉਸੇ ਨਹੀਂ ਪੰਮੋ ਨਹੀਂ
ਦੱਸ ਮੇਰਾ ਦੋਹਤਾ ਵਾ, ਮੇਰੇ ਕੋਲ
ਕੋਈ
ਪੰਮੋ ਜਿੱਦਾਂ ਵੇਖਣਾ
ਭੁੱਖਾ
ਨਹੀਂ ਮੰਮੀ, ਮੈਂ ਆਪੇ
ਚਲੇ ਜਾਂਦੀ ਹੈ।
ਜਾਇਆ ਜਾਂਦਾ।
ਜਾ ਦੁੱਧ ਤੱਤਾ ਕਰਕੇ ਤੇ ਪਿਆ ਦੂੰ ਮੁੰਡੇ ਨੂੰ।
ਮੈਂ ਉਹਨੂੰ ਨਾ ਨਾ ਉੱਠਣਾ ਪੈ ਜੇ, ਉਹ ਕਿਤੇ ਲਿੱਸੀ ਨਾ ਹੋ ਜੇ, ਉਹਦੇ ਤੇ ਗੋਡੇ ਕਿਤੇ ਜਦੋਂ ਉੱਧਰ ਗੁਆਂਢੀਆਂ ਘਰੇ ਚੁਗਲੀਆਂ ਨੂੰ ਜਾਣਾ ਹੋਵੇ, ਆਹ ਆਖਿਆ ਭਾਂਡੇ ਉਹ ਵੀ ਲਾਗੇ ਟੀਨ ਲਾ ਕੇ ਰੱਖੀ ਹੈ।
ਮੈਂ ਕੁਛ ਬਸ ਸੁਣ ਲਾ, ਮਾਰ ਲਾ ਆਵਾਜ਼ਾਂ, ਹੋਰ ਮਾਰ ਲਓ ਆਵਾਜ਼ਾਂ।
ਬੜਾ ਦੁਖੀ ਕੀਤਾ, ਬਹੁਤ ਦੁਖੀ ਕੀਤਾ। ਚੱਲ ਤੂੰ ਲੰਮੀ ਪੈ ਲਾ, ਮੈਂ ਨਾ ਮੁੰਡੇ ਨੂੰ ਘੁੱਟ ਦੁੱਧ ਕਾੜ ਕੇ ਤੇ ਫੜਾਵਾਂ।
ਠੀਕ।
ਪੈ ਜਾ ਇੱਥੇ ਲੰਮੀ ਤੂੰ, ਮੈਂ ਤੇ ਦੇਵਾਂ ਨਿਆਣੇ ਨੂੰ, ਮੇਰੀਆਂ ਤੇ ਆਂਦਰਾਂ, ਇਹ ਮਾਮੀਆਂ ਏਦਾਂ ਦੀਆਂ ਹੀ ਹੁੰਦੀਆਂ। ਨਿਆਣੇ ਨੂੰ ਦੁੱਧ ਨਹੀਂ ਘੁੱਟ ਦਿੱਤਾ ਹੈ। ਮੇਰੀਆਂ ਤੇ ਆਂਦਰਾਂ, ਨਿਆਣਾ ਭੁੱਖਾ ਭਾਣਾ ਵਿਚਾਰਾ ਏਡੀ ਦੂਰੋਂ ਆਇਆ। ਕਿਤੇ ਦੁਖੀ ਕੀਤਾ ਰੱਬਾ, ਕਿੱਥੇ ਮੇਰੇ ਕਰਮਾਂ 'ਚ ਰੱਖੀ। ਸਾਰੀ ਉਮਰ ਦਾ ਸਿਆਪਾ ਥੋੜਾ ਬਹੁਤਾ ਹੋਵੇ ਕਿਤੇ ਕਰੋ ਕਿਸੇ ਬੰਨੇ ਲਾ ਦੇ। ਮੇਰੇ ਕੰਮ ਇਹਨੂੰ ਆਂਹਦੀ ਤੂੰ ਕੰਮ ਕਰ, ਤੂੰ ਕੰਮ ਕਰ। ਦੱਸ ਕੰਮ ਹੀ ਕੀਤੇ ਸਾਰੀ ਉਮਰ, ਕੰਮਾਂ ਤੋਂ ਬਿਨਾਂ ਤੇ ਨਹੀਂ ਇੱਥੋਂ ਤੱਕ ਆ ਗਈ। ਕਿਹੜਾ ਦੁੱਧ ਕਾੜਨਾ, ਕੜਿਆ ਦੁੱਧ ਦੇ ਵਿੱਚ ਮੈਂ ਨਿਆਣੇ ਨੂੰ ਖੰਡ ਪਾ ਕੇ ਤੇ ਬੰਦਾ ਦੇ ਦਿੰਦਾ। ਇਹੋ ਜਿਹੀਆਂ ਮਾਮੀਆਂ ਨਾ ਵਿੱਚ ਹੀ ਹੋਣ ਕਿਸੇ ਦੀਆਂ। ਮੁੰਡੇ ਨੂੰ ਦੁੱਧ ਦੇ। ਮੁੰਡਾ ਭੁੱਖਾ ਭਾਣਾ ਵਿਚਾਰਾ, ਉਹਨੂੰ ਚਾਹ ਦੇ ਕੇ ਗਲੋਂ ਗਲਾਵਾਂ ਲਾਤਾ। ਲੈ ਪੁੱਤ, ਆ ਦੁੱਧ ਪੀ ਲੈ, ਭੁੱਖਾ ਹੀ ਆਇਆ ਉੱਤੋਂ। ਪੀ ਲੈ ਮੇਰਾ ਪੁੱਤ, ਮੈਂ ਖੰਡ ਪਾ ਕੇ ਲਿਆਈ ਆਂ। ਚੰਗਾ।
ਦਾਦੀ, ਮੈਨੂੰ ਵੀ ਲਿਆ ਦਿਓ ਦੁੱਧ।
ਅੱਛਾ, ਮਾਂ ਤੇਰੀ ਨੂੰ ਕਿਤੇ ਮੱਥੇ ਤੇ ਸੱਤ ਵੱਟ ਪਾ ਲਏ ਉਹਨੇ। ਇਹਨੂੰ ਨਿਆਣਾ ਕਦੇ ਦਾ ਵਿਚਾਰਾ ਆਇਆ, ਇਹਨੂੰ ਦੁੱਧ ਨੀ ਕਿਤੇ ਦਿੱਤਾ ਖੰਡ ਪਾ ਕੇ, ਤੈਨੂੰ ਦੁੱਧ ਲਿਆ ਦੇ। ਜਾਂ ਆਪਣੀ ਮਾਂ ਨੂੰ ਕਹਿ, ਜਿਹਦਾ ਨੀਂਦਰਾ ਹੀ ਨਹੀਂ ਪੂਰਾ ਹੁੰਦਾ, ਨਾ ਦਿਨ ਤੇ ਨਾ ਰਾਤ। ਪੀ ਲੈ ਪੁੱਤ, ਤੂੰ ਪੀ ਲੈ। ਦੁੱਧ ਕੁੜੀਆਂ ਨਹੀਂ ਪੀਂਦੀਆਂ ਹੁੰਦੀਆਂ, ਤੂੰ ਭਲਵਾਨ ਨਹੀਂ ਬਣਨਾ ਗਾ, ਵੀਰ ਦੁੱਧ ਪੀਂਦੇ ਹੁੰਦੇ ਆ।
ਕੁੜੀਆਂ ਨੀ ਦੁੱਧ ਪੀਂਦੀਆਂ।
ਮਾਤਾ, ਬੜੀ ਸੋਹਣੀ ਗੱਲ ਵਾ ਤੇਰੇ ਵਾਸਤੇ। ਉਹਨੂੰ ਦੁੱਧ ਪਿਆਉਂਦੀ, ਜੇ ਲਾਗੇ ਉਹਨੂੰ ਵੀ ਘੁੱਟ ਦੇ ਦੇਂਦੀ ਨਿਆਣੀ ਨੂੰ ਤੇ ਕੀ ਹੈ?
ਨਹੀਂ, ਉਹ ਇਹਨੂੰ ਤੇ ਬਹੁਤ ਵਿਚਾਰੇ ਨੂੰ ਦੇਣ ਲੱਗੇ ਤਾਂ ਤੈਨੂੰ ਬਿਮਾਰੀ ਪੈ ਗਈ ਆ, ਨਹੀਂ ਮੈਨੂੰ ਨੀਂਦ ਆਈ ਤੇ ਮੈਂ ਤੇ ਹੁਣ ਉਹਨੂੰ ਘੁੱਟ ਨਿਆਣੇ ਨੂੰ ਦੁੱਧ ਦੇਣਾ, ਕਿੱਡੀ ਦੂਰੋਂ ਆਇਆ। ਨਾ ਕਿਤੇ ਉਹਦੇ ਜੋਗੇ ਬਿਸਕੁਟ ਹੀ ਹੈਗੇ, ਆਪ ਤੋਂ ਹੀ ਸਾਰਾ ਦਿਨ ਬਿਸਕੁਟ ਚਰਦੇ ਰਹਿੰਦੇ ਨੇ।
ਵੀ ਕਿੱਥੇ ਮਾਤਾ ਤੂੰ ਵੇਖੇ ਬਿਸਕੁਟ?
ਨਾ, ਔਂਤਰਾ ਸੌਦਾ, ਓਨਾ ਸੌਦਾ ਨਹੀਂ ਘਰ ਆਉਂਦਾ ਜਿੰਨੇ ਮੈਡਮ ਤੇਰੇ ਬਿਸਕੁਟ ਘਰ ਆਉਂਦੇ ਨੇ, ਮੈਗੀਆਂ ਆਉਂਦੀਆਂ।
ਕਿਹੜੇ ਵਾਲੇ ਖਾਂਦੇ ਬਿਸਕੁਟ ਵੇਖੇ? ਆਹੋ, ਮੈਂ ਤੇ ਬਿਸਕੁਟ ਹੀ ਖਾਂਦੀ ਰਹਿੰਦੀ, ਮੈਂ ਕਿੱਡੀ ਵਿਹਲੀ ਬੈਠੀ ਰਹਿੰਦੀ ਆ। ਕਿਤੇ ਚਾਹ ਪੀਣ ਨੂੰ ਕੋਈ ਟਾਈਮ ਨਹੀਂ ਹੁੰਦਾ ਕਦੀ। ਸਾਰੀ ਦਿਹਾੜੀ ਜਿਉਂ ਸਵੇਰ ਤੋਂ ਉੱਠਦੀ ਆ, ਕੰਮ ਕਰ ਸਿਰ ਖੁਰਕਣ ਮੇਰਾ ਹੁੰਦਾ ਨਹੀਂ ਆ।
ਸਾਨ ਕਰਦੀ ਏ, ਘਰ ਦਾ ਕੰਮ ਏ ਤੇਰਾ, ਕਰਨਾ ਨਹੀਂ ਆ?
ਹੁਣ ਇਸੇ ਗੱਲ ਤੇ ਰਿਹੋ, ਮੈਂ ਵੀ ਕੋਈ ਚੀਜ਼ ਨਹੀਂ ਦੇਣੀ। ਇਹ ਸੋਚ ਲਿਓ, ਹੁਣ ਆਪਣੀ ਧੀ ਨੂੰ ਆਪੇ ਪਕਾ ਕੇ ਖਵਾਓ ਦੁਪਹਿਰੇ ਨਾਲੇ ਰੋਟੀ। ਜੇ ਤੂੰ ਲਾਗੇ ਪੋਤਰੀ ਨੂੰ ਘੁੱਟ ਦੁੱਧ ਦੇ ਵੀ ਦਿੰਦੇ ਨੇ, ਮੰਗ ਲਿਆ, ਤੇ ਕਿੱਡੀ ਕੁ ਅੱਗ ਲਾ ਚੱਲੀ ਸੀ। ਹੁਣ ਤੁਹਾਡੇ ਗੋਡੇ ਕਿਤੇ ਤੁਰਨ ਲੱਗ ਪਏ?
ਆ ਮੈਂ ਤੁਰਨ ਭਾਵੇਂ ਨਾ ਤੁਰਨ, ਮੈਂ ਉਹ ਨਿਆਣਾ ਭੁੱਖਾ, ਮੈਂ ਉਹਨੂੰ ਤਾਂ ਦੁੱਧ ਫੜਾਇਆ। ਰਹੀ ਗੱਲ ਮੇਰੀ ਕੁੜੀ ਦੀ ਰੋਟੀ ਦੀ, ਕੋਈ ਨਹੀਂ, ਮੈਂ ਪਕਾ ਕੇ ਆਪੇ ਖਵਾ ਦੂੰ। ਤੂੰ ਜਾ ਸੌਂ, ਤੇਰਾ ਕਿਤੇ ਅੱਧਾ ਸਕਿੰਟ ਕਿਤੇ ਘੱਟ ਤੇ ਵੱਧ ਨਾ ਨੀਂਦ ਚ ਹੋ ਜੇ।
ਜਾ ਪੁੱਤ, ਮੈਂ ਤੈਨੂੰ ਲਿਆ ਕੇ ਦੇਣੀ ਆ ਦੁੱਧ।
ਨਿਆਣੇ ਨੂੰ ਘੁੱਟ ਦੁੱਧ ਦਿੱਤਾ ਤੇ ਸਾੜਾ ਹੀ ਪੈ ਗਿਆ। ਔਂਤਰੇ ਵੀ ਭਾਂਡੇ ਪਏ ਮਾਂਜਣ ਵਾਲੇ, ਅੱਗ ਤੇ ਨੀਂਦ ਨੂੰ ਲੱਗੀ ਰਹਿੰਦੀ।
ਮਾਤਾ, ਬਹੁਤਾ ਜਲੂਸ ਨਾ ਕੱਢ, ਠੀਕ ਆ ਨਾ? ਧੀ ਆਈ ਹੈ, ਬਹੁਤੀ ਤਾਂਹ ਤਾਂਹ ਨਾ ਜਾ ਵੀ ਹੁਣ ਅਸੀਂ ਦੋ ਜਾਣੀਆਂ ਵਾਂ ਤੇ ਦੋਵੇਂ ਹੱਥ ਰਹੀਆਂ। ਥੋੜਾ ਜਿਹਾ ਧੀਰਜ ਨਾਲ ਰਹਿ, ਤੈਨੂੰ ਮੈਂ ਦੱਸਾਂ।
ਚੱਲ, ਮੈਂ ਧੀ ਦੇ ਵਿੱਚ ਚੱਲ ਫਿਰ ਵੀ ਕੰਮ ਨੂੰਹ ਨੇ ਆਉਣਾ, ਸਿਆਣੇ ਆਂਦੇ ਹੁੰਦੇ, ਤੂੰ ਹੀ ਆਉਣਾ। ਮੈਂ ਇਹ ਤੈਨੂੰ ਮੈਂ ਮਾੜਾ ਨਹੀਂ ਸਮਝਦੀ, ਪਰ ਮੇਰੇ ਵੀ ਅੱਗਾਂ ਬਲਦੀਆਂ ਜਦੋਂ ਮੇਰਾ ਸੋਨੇ ਵਰਗਾ ਪੁੱਤ ਭੁੱਖਾ ਭਾਣਾ ਆਇਆ ਤੇ ਬੈਠਾ ਹੁੰਦਾ।
ਨਹੀਂ ਮਾਤਾ, ਤੂੰ ਤੇ ਮੇਰੇ ਫੱਕਾ ਨਹੀਂ ਛੱਡਦੀ ਕੋਈ ਵੀ ਗੱਲ। ਹੁਣ ਜਿਉਂ ਆਈ ਹੈ, ਇੱਕ ਵਾਰ ਵੀ ਤੂੰ ਆਖਿਆ ਵੀ ਨਹੀਂ ਵੀ ਕਚਰ ਕਚਰ ਜੋ ਅਗਲੀ ਪਿਛਲੀ ਜੋ ਨੂੰਹ ਸੱਸ ਚ ਕਈ ਗੱਲਾਂ ਹੁੰਦੀਆਂ ਵਾ।
ਤੂੰ ਕੋਈ ਕਸਰ ਛੱਡੀ ਹੈਂ? ਕੁੜੀ ਨੂੰ ਚਾਹ ਤੋਂ ਤੂੰ ਗੱਲਾਂ ਕੀਤੀਆਂ। ਆ ਗਈ ਨਿਆਣੀ ਤੇ ਉਹਨੂੰ ਆਹਨੀ ਤੀਜੇ ਕੁ ਦਿਨ ਝੋਲਾ ਚੁੱਕ ਕੇ ਆ ਜਾਨੀ ਆ। ਮੇਰੀ ਸੁਣ ਗੱਲ ਇੱਕ ਮਿੰਟ। ਜਾਂ ਤਾਂ ਹੋਵੇ ਮੈਂ ਕੀਤੀਆਂ ਤੇ ਤੂੰ ਚੁੱਪ ਕਰਕੇ ਬੈਠੀ ਰਹੀ, ਫੇਰ ਤੇ ਮੈਂ ਆਖਾਂ ਸਾਵੀਆਂ ਤੇ ਤੂੰ ਮੇਰੀ ਕੁੜੀ ਦੀ ਡੰਡ ਲਾਹ ਦਿੱਤੀ।
ਤੇ
ਕੀ ਉਹ ਵਿਚਾਰੀ ਆਈ ਤੇ ਕੀ ਨਾ ਆਈ।
ਮੈਂ ਕੀ ਕਰਾਂ ਫਿਰ? ਉਹ ਤੀਜੇ ਦਿਨ ਤੇ ਫਿਰ ਉਹੀ ਗੱਲ, ਮੈਂ ਜਾਣਾ ਸੀ ਅੱਜ। ਤੇ ਜੇ ਤੁਸੀਂ ਅੱਜ ਕਹਿ ਵੀ ਦਿੰਦੇ ਚਾਚੀ, ਹੁਣ ਤੁਸੀਂ ਆਪੋ ਕਹਿਣਾ।
ਜੇ ਤੈਨੂੰ ਐਡਾ ਹੀ ਜਾਣਦਾ ਨਾ, ਆਹ ਵੇ ਤੇਰੇ ਅੱਗੇ ਜੁੜੇ ਹੱਥ, ਜਾ ਮਹੀਨਾ ਪੇਕੇ 2 ਮਹੀਨੇ ਲਾ ਆ ਕੇ ਤੇ ਚਾਅ ਲਾਹ ਆ। ਜੇ ਮੈਂ ਤੈਨੂੰ ਫੋਨ ਵੀ ਕਰ ਜਾਣਾ, ਪੰਮੋ ਆ ਜੀਂ, ਤੇ ਤੂੰ ਤਾਂ।
ਕਿਉਂ, ਮੈਂ ਆਪਣੇ ਘਰ ਆਉਣਾ ਨਹੀਂ? ਲੈ। ਜਿੰਨਾ ਕੁ ਮਾਤਾ ਤੂੰ ਹੁਣ ਜੇ ਪੋਤਰੀ ਨੇ ਦੁੱਧ ਮੰਗ ਹੀ ਲਿਆ ਸੀ ਘੁੱਟ, ਤੇ ਜੇ ਤੂੰ ਉਹਨੂੰ ਵੀ ਦੁੱਧ ਦੇ ਦਿੰਦੀ, ਤੇ ਗਾੜੀ ਕੋਈ ਭਲਵਾਨਣੀਆਂ ਸਲਵਾਨੀਆਂ ਦੱਸਣ ਦਾ ਕਿ ਕੁੜੀਆਂ ਭਲਵਾਨ ਨਹੀਂ ਬਣ ਸਕਦੀਆਂ? ਕਈ ਕੰਮ ਕਰਦੀਆਂ ਕੁੜੀਆਂ ਜਿਹੜੇ ਮੁੰਡੇ ਨਹੀਂ ਕਰ ਸਕਦੇ। ਤਾਂ ਤੁਹਾਨੂੰ ਸ਼ਰਮ ਨਹੀਂ, ਫਿਰ ਕਿਹੜੀ ਗੱਲ ਹੈ ਜੇ ਹੈ ਤਾਂ ਪੁੱਤ ਈਰਖਾ ਵੀ ਤੁਹਾਡੇ ਚ ਇੰਨੀ ਵਾ।
ਪੋਤਰੀ ਆ ਮੇਰੀ, ਪੋਤਰੀ ਆ। ਮੈਨੂੰ ਗੁੱਸਾ ਇਸੇ ਗੱਲ ਦਾ ਆਇਆ ਕਿ ਤੂੰ ਉਹਨੂੰ ਮੁੰਡੇ ਨੂੰ ਘੁੱਟ ਕੋਈ ਚੀਜ਼ ਨਹੀਂ ਪੁੱਛੀ, ਤਾਂ ਮੈਂ ਵੀ ਗੁੱਸੇ ਦੀ ਮਾਰੀ ਨੇ ਉਹਨੂੰ ਇੰਨੀ ਗੱਲ ਕਹਿ ਦਿੱਤੀ। ਹੋਰ ਮੈਨੂੰ ਮਾੜੀਆਂ ਨਹੀਂ ਲੱਗਦੀਆਂ।
ਮੈਨੂੰ ਤਾਂ ਐਂ ਲੱਗਦਾ ਨਹੀਂ ਕਿਸੇ ਬੰਨੇ ਤੁਹਾਨੂੰ ਚੰਗੇ ਵੀ ਲੱਗਦੀਆਂ ਹੋਣ।
ਹੈਂ?
ਆਵੇ ਆਵੇ, ਤੇਰਾ ਤੇ ਲੜਨ ਨੂੰ ਜੀ ਕਰਦਾ, ਮੈਂ ਤੇ ਅੱਕੀ ਪਈ, ਮੇਰੇ ਕੋਲ ਨਹੀਂ ਲੜਿਆ ਜਾਂਦਾ, ਮੇਰੀ ਬੱਸ ਹੋਈ, ਮੈਂ ਲੱਗੀ ਲੰਮੇ ਪੈਣ।
ਨਾ ਲੰਮੇ ਪੈਣਾ, ਰੋਟੀ ਪਾਣੀ ਉਹਨੂੰ ਖਵਾਓ ਹੁਣ। ਮੈਂ ਆਪੇ ਦੁੱਧ ਆਪਣੀ ਕੁੜੀ ਨੂੰ ਦੇਣ ਲੱਗੀ, ਰੋਟੀ ਪਾਣੀ ਖਵਾ ਲਓ, ਮੈਂ ਨਹੀਂ ਖਵਾਉਣਾ। ਬਾਅਦ ਚ ਨਾ ਉੱਥੇ ਜਾ ਕੇ ਫੇਰ ਆਵਾਜ਼ਾਂ ਮਾਰੀ ਜਾਇਆ।
ਫੇਰ ਤੂੰ ਕਿਹੜੀ ਗੱਲੋਂ ਆਹਨੀ ਵੀ ਮੈਂ ਬੜੀ ਚੰਗੀ? ਕਿੱਧਰੋਂ ਤੂੰ ਆਹਨੀ ਆ ਵੀ ਮੈਂ ਚੰਗੀ ਆ?
ਜੇ ਤੁਹਾਨੂੰ ਭੱਲ ਨਹੀਂ ਪਚੀ, ਤੁਸੀਂ ਗੱਲਾਂ ਨਾ ਕਰੋ। ਨਿੱਕੀ ਨਿੱਕੀ ਗੱਲ ਉਹਦੇ ਕੋਲ, ਨਿੱਕੀ ਨਿੱਕੀ ਗੱਲ ਉਹਦੇ ਕੋਲ ਕਰੀ ਤੁਰੀ ਜਾਂਦੇ, ਕਰੀ ਤੁਰੀ ਜਾਂਦੇ।
ਨਹੀਂ, ਉਹ ਘਰ ਦੀ ਧੀ ਆ, ਬਗਾਨੀ ਨਹੀਂ ਆ, ਉਹ ਇਸ ਘਰ ਦੀ ਧੀ ਆ।
ਤੁਸੀਂ ਆਪਣੀਆਂ ਦੇ ਆ, ਬਸ ਉਹਨੂੰ ਪ੍ਰਧਾਨ ਕਰੀ ਜਾਂਦੇ, ਇਹ ਮੇਰੀ ਧੀ। ਮੈਂ ਤੇ ਕੱਖ ਨਾ ਹੋਈ ਨਾ।
ਤੈਨੂੰ ਵੀ ਧੀ ਬਣਾਇਆ, ਤੈਨੂੰ ਬੰਨਾ ਨਹੀਂ ਆਇਆ।
ਨਾ ਮਾਤਾ, ਇਹ ਗੱਲ ਚੁੱਕੀ, ਤੂੰ ਮੈਨੂੰ ਧੀ ਬਣਾ ਕੇ ਲਿਆਂਦਾ ਹੀ ਨਹੀਂ, ਤੂੰ ਤੇ ਮੈਨੂੰ ਨੂੰਹ ਬਣਾ ਕੇ ਲਿਆਂਦਾ। ਨੂੰਹ ਤੋਂ ਵੀ ਹੁਣ ਤੂੰ ਮੈਨੂੰ ਕੰਮ ਵਾਲੇ ਤੱਕ ਸਮਝਦੀ, ਤੂੰ ਤੇ ਮੈਨੂੰ ਨੂੰਹ ਵੀ ਨਹੀਂ ਸਮਝਦੀ।
ਜੇ ਘਰ ਦਾ ਕੰਮ ਕਰਦਿਆਂ ਤੂੰ ਨੌਕਰਾਣੀ ਸਮਝਦੀ ਆ ਨਾ, ਤੇ ਨਹੀਂ ਸਹੀ।
ਇੰਨਾ ਕੁ ਮੈਂ ਦੇਣੀ ਆ ਨਾ, ਜਿੱਦਣ ਆਊਗੀ ਨਾ ਦੂਜੀ, ਉਦਣ ਮੈਂ ਵੇਖੂੰ ਤੈਨੂੰ ਪੁੱਛ ਜੂ। ਮੈਂ ਤਾਂ ਤੈਨੂੰ ਇੰਨਾ ਦੇਣ ਡਈ ਨਾ, ਤੈਨੂੰ ਤਾਂ ਵੀ ਨਹੀਂ ਭੱਲ ਪਚੀ।
ਉਹ ਨਿਆਣੀ ਵਿਚਾਰੀ ਆਈ ਨਹੀਂ ਆ, ਕਦੋਂ ਆਉਣਾ ਕਦੋਂ ਨਹੀਂ ਆਉਣਾ, ਤੂੰ ਮੈਨੂੰ ਤੇ ਚੁੱਕ ਚੁੱਕ ਮਾਰਨਾ, ਨਾਲ ਉਹਨੂੰ ਵੀ ਮਾਰੀ ਜਾਣੀ। ਐਡੀ ਤੂੰ ਬਲੱਛਣੀ।
ਤੂੰ ਹੋਵੇਂ ਬਲੱਛਣੀ, ਤੇਰੀ ਧੀ ਹੋਵੇ ਬਲੱਛਣੀ। ਮੈਨੂੰ ਕਹਿ ਇੰਨੀ ਭੰਡੀਰ ਰੱਖਦੀ, ਮੈਂ ਚੁੱਪ ਕਰਕੇ ਸੌਂ ਜਾਂਦੀ ਹਾਂ, ਤੇ ਮਾਂਜੇ ਨਾ ਮਾਂਜੇ, ਮਾਵਾਂ ਧੀਆਂ ਖਾ ਖਾ ਕੇ ਰਸ ਨੂੰ ਸੁੱਟੀ ਜਾਂਦੇ ਨਾ ਦੇ ਤੇਰੀ। ਮੈਂ ਵੇਖਾਂ ਫਰਿੱਜ ਚ ਕੀ ਕੀ ਵਾ ਭਲਾ, ਇਹ ਵੀ ਨਾ ਕੀ ਕੀ ਬਣਾ ਕੇ ਦਿੰਦੀ, ਹੁਣ ਦੁਪਹਿਰੇ ਲੱਗੀਆਂ ਰਹਿਣਗੀਆਂ। ਇਹ ਨਾ ਕਿਤੇ ਆਉ ਕੰਮ ਪੂਰੇ ਭਲਾ ਮੁੰਡੇ ਨੂੰ ਲਾ ਲਾ ਕੇ ਜੈਮ ਹੀ ਤੇ ਖਵਾਈ ਤੁਰੀ ਜਾਵੇ, ਖਵਾਈ ਤੁਰੀ ਜਾਵੇ, ਤੇ ਮੇਰੀ ਕੁੜੀ ਨੇ ਸਵੇਰੇ ਸਕੂਲੇ ਕੀ ਖਾਣਾ? ਮੈਂ ਚੰਗੇ ਚੰਗੇ ਦੋ ਦਿਨ ਚੀਜ਼ਾਂ ਕਰਦੀ। ਮੈਂ ਸਾਰੀ ਦੁਪਹਿਰ ਨਹੀਂ ਮਾਰੀ ਜਾਣਾ, ਮੈਂ ਉੱਥੇ ਕੀ ਕਰ ਦਿੰਦੀ।